ਹੁਣ ਵੀ ਮੈਂ ਨਸ਼ੇ 'ਚ, ਜੇ ਮੈਂ ਨਸ਼ੇ 'ਚ ਨਹੀਂ ਹੁੰਦਾ ਨਾ ਤੇ ਮੈਂ ਮਰਨ ਡਿਆ ਹੋਣਾ ਅੰਦਰ। ਭਾਜੀ ਚਿੱਟਾ ਹੀ, ਸਿਰਫ ਚਿੱਟਾ, ਚਿੱਟਾ, ਉਹਦਾ ਰੇਟ ਪੈਂਤੀ ਸੌ ਇੱਕ ਗ੍ਰਾਮ ਦਾ, ਪੈਂਤੀ ਸੌ, ਦੋ ਹਜ਼ਾਰ ਦਾ। ਚੋਰੀ ਘਰੋਂ ਕਦੀ ਬਾਹਰੋਂ ਨਹੀਂ ਕੀਤੀ, ਘਰ ਦੀਆਂ ਚੀਜ਼ਾਂ ਵੇਚੀਆਂ। ਨਸ਼ਾ ਛਡਾਉਣ ਨੂੰ ਛੱਡੀਏ ਤੇ ਘਰ ਬਚਾਓ। ਸਾਡੇ ਤੇ ਬਾਲੇ ਵੀ ਡਿੱਗ ਪਏ, ਸਾਡੇ ਤੇ ਬਾਲੇ ਵੀ ਡਿੱਗ ਪਏ, ਇੰਨੇ ਵਧੀਆ ਘਰ ਸੀ, ਆਪਣੇ ਹੱਥੀਂ ਬਰਬਾਦ ਕੀਤਾ ਹੀ ਮੈਂ। ਘਰੋਂ ਤੁਸੀਂ ਚੋਰੀ ਕਰ, ਤੁਹਾਨੂੰ ਬੱਚੇ ਉਹਨੇ ਚਿਰ ਤੁਹਾਨੂੰ ਚੰਗੇ ਲੱਗਣੇ ਨਹੀਂ ਜਿੰਨੇ ਤੁਸੀਂ ਪੰਜ ਸੌ ਦਾ ਹਜ਼ਾਰ ਦਾ ਤੁਸੀਂ ਲਾ ਨਾ ਲਿਆ। ਤੁਹਾਨੂੰ ਬੱਚੇ ਨਹੀਂ ਚੰਗੇ ਲੱਗਣੇ, ਤੁਹਾਨੂੰ ਬੀਵੀ ਨਹੀਂ ਚੰਗੀ ਲੱਗਣੀ।
ਸਪੋਕਸਮੈਨ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਦੋਸਤੋ, ਸੋਸ਼ਲ ਮੀਡੀਆ ਤੇ ਅੱਜਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਨਸ਼ੇ ਦੇ ਕਰਕੇ ਕਾਫੀ ਚਿੰਤਤ ਨਜ਼ਰ ਆ ਰਿਹਾ। ਮੂੰਹ ਬੰਨ੍ਹ ਕੇ ਉਹ ਕਾਫੀ ਕੁਝ ਆਪਣੇ ਵੱਲੋਂ ਦੁੱਖ ਬਿਆਨ ਕਰ ਰਿਹਾ ਕਿ ਕਿਵੇਂ ਉਹ ਨਸ਼ੇ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਲਗਾਤਾਰ ਗਲਤਾਨ ਹੈ ਤੇ ਹਾਲੇ ਤੱਕ ਨਸ਼ੇ ਨੂੰ ਛੱਡ ਨਹੀਂ ਪਾ ਰਿਹਾ। ਸਰਕਾਰ ਦੇ ਉੱਪਰ ਉਸ ਦੇ ਵੱਲੋਂ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਦੇ ਵੱਲੋਂ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਤੇ ਇਹ ਵੀ ਕਿਹਾ ਜਾ ਰਿਹਾ ਕਿ ਉਹਦਾ ਪਰਿਵਾਰ ਵੀ ਕਿਤੇ ਨਾ ਕਿਤੇ ਉਹਨੂੰ ਸਪੋਰਟ ਕਰਦਾ, ਪਰ ਫਿਰ ਵੀ ਉਹ ਨਸ਼ਾ ਛੱਡ ਨਹੀਂ ਪਾ ਰਿਹਾ। ਅੱਜ ਸਾਡੇ ਨਾਲ ਡਾਕਟਰ ਪ੍ਰਮੋਦ ਨੇ, ਜਿਹੜੇ ਲਗਾਤਾਰ ਅਜਿਹੇ ਪੇਸ਼ੈਂਟਸ ਜਿਹੜੇ ਇਹਨਾਂ ਤੋਂ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦਾ ਇਲਾਜ ਕਰਦੇ ਨੇ। ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਇਹ ਜਿਹੜੇ ਨਸ਼ੇ ਦੇ ਪੀੜਤ ਨੌਜਵਾਨ ਹੁੰਦੇ ਨੇ, ਉਹਨਾਂ ਨੂੰ ਕਿਵੇਂ ਰਸਤੇ ਤੇ ਲਿਆਉਣਾ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਵੀਡੀਓ ਤੁਸੀਂ ਵੀ ਦੇਖੀ ਹੋਣੀ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਨੌਜਵਾਨ ਉਹਦੇ ਵਿੱਚ ਕਹਿੰਦਾ ਕਿ ਮੈਂ ਦੋ ਹਜ਼ਾਰ ਚਾਰ ਤੋਂ ਨਸ਼ਾ ਕਰ ਰਿਹਾ, ਪਰ ਮੈਂ ਛੱਡ ਨਹੀਂ ਪਾ ਰਿਹਾ। ਸਰਕਾਰ ਤੇ ਵੀ ਇਲਜ਼ਾਮ ਨੇ ਉਹਦੇ, ਕਈ ਕੁਛ ਸ਼ਿਕਵੇ ਨੇ ਉਹਦੇ। ਇੰਨੇ ਲੰਮੇ ਸਮੇਂ ਤੋਂ ਇੱਕ ਨੌਜਵਾਨ ਨਸ਼ਾ ਕਰ ਰਿਹਾ, ਉਹ ਕਿੱਦਾਂ ਤੁਸੀਂ ਇੱਦਾਂ ਦੀਆਂ ਘਟਨਾਵਾਂ ਨੂੰ ਦੇਖਦੇ ਹੋ? ਉਹਨਾਂ ਨੂੰ ਕਿੱਦਾਂ ਆਪਾਂ ਮੋਟੀਵੇਟ ਕਰ ਸਕਦੇ ਹਾਂ?
ਦੇਖੋ, ਨਸ਼ੇ ਦੀ ਬਿਮਾਰੀ ਪਹਿਲੀ ਗੱਲ ਕੋਈ ਬਹੁਤ ਨਈ ਬਿਮਾਰੀ ਤੇ ਹੈ ਨਹੀਂ ਹੈ। ਮੇਰੇ ਖਿਆਲ ਜਦੋਂ ਦਾ ਇਨਸਾਨ ਹੈ ਤਾਂ ਤੋਂ ਹੀ ਨਸ਼ਾ ਹੈਗਾ। ਔਰ ਪੰਜਾਬ ਦੇ ਅੰਦਰ ਮੈਂ ਖੁਦ ਨਾਈਨਟੀਨ ਨਾਈਨਟੀ ਥ੍ਰੀ ਤੋਂ ਸਾਈਕਾਇਟਰੀ ਦੇ ਅੰਦਰ ਹੈਗਾ ਐਂਡ ਸਿੰਸ ਟੂ ਥਾਊਸੈਂਡ ਮੈਂ ਪ੍ਰੈਕਟਿਸ ਕਰ ਰਿਹਾ, ਆਲਮੋਸਟ ਦੋ ਵੀਹ ਸਾਲ ਹੋਣੇ ਵਾਲੇ ਨੇ। ਔਰ ਡੀ ਐਡਿਕਸ਼ਨ ਇੱਕ ਮੇਰਾ ਬੜਾ ਪੈਸ਼ਨੇਟ ਏਰੀਆ ਹੈ, ਜਿਹਦੇ ਅੰਦਰ ਮੈਂ ਨ- ਨਸ਼ੇ ਦੇ ਮਰੀਜ਼ਾਂ ਦਾ ਇਲਾਜ ਕਰਦਾ। ਇਹ ਵੀਡੀਓ ਮੈਂ ਵੀ ਦੇਖਿਆ ਔਰ ਇਹਦੇ ਅੰਦਰ ਜਿਸ ਤਰ੍ਹਾਂ ਦੀ ਸਮੱਸਿਆ ਉਹਨਾਂ ਨੇ ਦੱਸੀ ਹੈਗੀ ਹੈ ਔਰ ਸੋਲੂਸ਼ਨ ਜਿਸ ਤਰ੍ਹਾਂ ਦੇ ਐਕਸਪੈਕਟ ਕਰਦੇ ਨੇ ਆਪਣੇ ਤੋਂ, ਪਰਿਵਾਰ ਤੋਂ ਔਰ ਗੌਰਮੈਂਟ ਤੋਂ, ਇਹ ਚੀਜ਼ ਜਾਣਨੀ ਬੜੀ ਜ਼ਰੂਰੀ ਹੈ ਕਿ ਨਸ਼ਾ ਇੱਕ ਸਿੰਪਲ ਬਿਮਾਰੀ ਹੈ ਨਹੀਂ ਹੈ। ਪਹਿਲੀ ਗੱਲ ਤੇ ਬਿਮਾਰੀ ਹੈ, it's not a simple habit ਕਿ ਇੱਕ ਆਦਤ ਹੈ। ਔਰ ਲੋਕਾਂ ਨੇ ਇਸ ਬਿਮਾਰੀ ਨੂੰ ਬਹੁਤ ਅਲੱਗ-ਅਲੱਗ ਤਰੀਕਿਆਂ ਨਾਲ ਇੰਡੀਆ ਦੇ ਅੰਦਰ ਜਾਂਚਣੇ ਦੀ ਕੋਸ਼ਿਸ਼ ਕੀਤੀ ਹੈ। ਜੇ ਅਸੀਂ ਇੰਟਰਨੈਸ਼ਨਲ ਲੈਵਲ 'ਤੇ ਗੱਲ ਕਰੀਏ ਤੇ ਡਬਲਿਊ ਐਚ ਓ ਨੇ ਤੇ ਇਹਨੂੰ ਇੱਕ ਬਿਮਾਰੀ ਦਾ ਨਾਂ ਦਿੱਤਾ ਹੀ ਹੋਇਆ ਔਰ ਆਲ ਓਵਰ ਦੀ ਵਰਲਡ ਇਹਦਾ ਇੱਕ ਪਾਰਟਿਕੂਲਰ ਵੇ ਨਾਲ ਟਰੀਟਮੈਂਟ ਵੀ ਕੀਤਾ ਜਾਂਦਾ ਹੈ। ਬਟ ਇੰਡੀਆ the history ਦੇ ਮੁਤਾਬਿਕ ਲੋਕਾਂ ਨੇ ਨਸ਼ੇ ਦੇ ਬੰਦਿਆਂ ਨੂੰ ਬੰਦ ਕਰਕੇ ਵੀ ਦੇਖ ਲਿਆ ਹੈਗਾ ਕਿ ਉਹਨੂੰ ਤਾਲੇ 'ਚ ਬੰਦ ਕਰ ਦਿਓ, ਬੰਦਾ ਠੀਕ ਹੋ ਜਾਏਗਾ, ਬਟ ਸਕਸੈਸ ਤੇ ਕੁਛ ਨਹੀਂ ਮਿਲੀ। ਰਿਲੀਜੀਅਸ ਆਰਗੇਨਾਈਜੇਸ਼ਨਸ ਨੇ ਬਹੁਤ ਕੰਮ ਕੀਤਾ ਕਿ ਬੰਦੇ ਨੂੰ ਗੁਰਦੁਆਰੇ 'ਚ, ਮੰਦਰ 'ਚ, ਐਨ ਜੀ ਓ ਦੇ ਅੰਦਰ ਬੰਦ ਕਰੋ, ਸੋਸ਼ਲ ਸਰਵਿਸ ਕਰਾਓ ਤੇ ਸ਼ਾਇਦ ਉਹ ਠੀਕ ਹੋ ਜਾਣਗੇ। ਉਹਦਾ ਵੀ ਨਤੀਜਾ ਅੱਜ ਤੱਕ ਕੁਛ ਨਹੀਂ ਹੋ ਪਾਇਆ। ਪਿੰਡਾਂ 'ਚ ਸਰਪੰਚਾਂ ਨੇ, ਪੰਚਾਇਤ ਨੇ ਵੀ ਬਹੁਤ ਕੁਛ ਕੀਤਾ, ਪਰਿਵਾਰਾਂ ਨੇ ਵੀ ਲੱਗ ਕੇ ਕੀਤਾ ਹੈਗਾ, ਅਤੇ ਇਹਦੀ ਸਕਸੈਸ ਕਿਉਂ ਨਹੀਂ ਆ ਪਾਈ? ਆਮ ਤੌਰ 'ਤੇ ਬਹੁਤ ਸਾਰੀ ਬਿਮਾਰੀਆਂ ਅਸੀਂ ਦੇਖਦੇ ਹਾਂ ਕਿ ਜਿਹੜੀ ਬੜੀ ਈਜ਼ਲੀ ਸਕਸੈਸਫੁਲੀ ਟਰੀਟ ਹੋ ਜਾਂਦੀਆਂ ਨੇ, ਕਿਉਂਕਿ ਨਸ਼ਾ ਇੱਕ ਡਿਫਰੈਂਟ ਬਿਮਾਰੀ ਹੈ, ਬੜੀ ਕੰਪਲੈਕਸ ਹੈ, ਡਿਫੀਕਲਟ ਡਿਜ਼ੀਜ਼ ਹੈ, ਜਿਹਦੇ ਅੰਦਰ ਇਨਸਾਨ ਦੇ ਅੰਦਰ ਆਪਣੇ ਬਾਇਓਲੋਜੀਕਲ ਚੇਂਜਸ ਹੁੰਦੇ ਆ। ਕਿਉਂਕਿ ਨਸ਼ਾ ਤਾਂ ਦੇਖੋ ਹਰ ਕੰਟਰੀ ਦੇ ਅੰਦਰ, ਹਰ ਸਟੇਟ ਦੇ ਅੰਦਰ ਅਵੇਲੇਬਲ ਹੈ, ਬਟ ਉਹਦਾ ਮਤਲਬ ਇਹ ਨਹੀਂ ਨੇ ਹਰ ਬੰਦਾ ਨਸ਼ੇ 'ਚ ਵੀ ਨਹੀਂ ਹੈ। ਨਸ਼ੇ ਦੀ ਬਿਮਾਰੀ ਹਰ ਇੱਕ ਨੂੰ ਨਹੀਂ ਹੈਗੀ ਹੈ, ਅਤੇ ਜਿਸ ਬੰਦੇ ਨੂੰ ਨਸ਼ੇ ਦੀ ਬਿਮਾਰੀ ਹੈਗੀ, ਉਹਦੇ ਅੰਦਰ ਕੁਛ ਨਾ ਕੁਛ ਕੁਛ ਨਾ ਕੁਛ ਟੈਂਡੈਂਸੀਜ਼ ਹੁੰਦੀਆਂ ਨੇ, ਜਿਸ ਨੂੰ ਅਸੀਂ ਬ੍ਰੇਨ ਦੇ ਚੇਂਜਸ ਕਹਿੰਦੇ ਨੇ, ਬਾਇਓਲੋਜੀਕਲ ਚੇਂਜਸ ਕਹਿੰਦੇ ਨੇ, ਜਿਹੜੇ ਨਸ਼ੇ ਦੀ ਤਰਫ ਨੂੰ ਜਾਣ ਨੂੰ ਮ ਬੰਦੇ ਨੂੰ ਮਜਬੂਰ ਕਰਦੇ ਨੇ। ਉਸ ਤੋਂ ਇਲਾਵਾ ਇਹਦੇ ਕਾਫੀ ਜ਼ਿਆਦਾ ਸਾਈਕੋਲੋਜੀਕਲ ਚੇਂਜਸ ਵੀ ਹੁੰਦੇ, ਪਰਸਨੈਲਿਟੀ ਚੇਂਜਸ ਹੁੰਦੇ, ਜਿਹਦੇ ਕਰਕੇ ਇਹ ਬਿਮਾਰੀ ਬਣਨੇ ਦੇ ਚਾਂਸਿਸ ਵੱਧਦੇ ਨੇ। ਔਰ ਸੋਸ਼ਲ ਸੋਸ਼ਲ ਰੀਜਨ ਤਾਂ ਹੀ ਜਿਸ ਤਰ੍ਹਾਂ ਸੁਸਾਇਟੀ ਦੇ ਅੰਦਰ, ਕਿਸੇ ਸਟੇਟ ਦੇ ਅੰਦਰ ਨਸ਼ਾ ਬਹੁਤ ਜ਼ਿਆਦਾ ਪ੍ਰੈਵਲੈਂਟ ਹੈ। ਹੁਣ ਮੈਂ ਇੱਥੇ ਪੰਜਾਬ ਦੇ ਅੰਦਰ ਵੈਨ I talk, ਦੇਖਦੇ ਹਾਂ ਕਿ ਇੱਥੇ ਹਰ ਬੰਦਾ ਨਸ਼ੇ ਦੇ ਬਾਰੇ ਜਾਣਦਾ ਹੈ, ਗੱਲਾਂ ਕਰਦਾ ਹੈ। ਤੁਸੀਂ ਜੈ ਰਾਜਸਥਾਨ ਦੇ ਨੀਚੇ ਉਤਰ ਕੇ ਗੱਲ ਕਰਨੀ ਸ਼ੁਰੂ ਕਰੋ, I go to every state in India, ਅਤੇ ਮੈਂ ਉੱਥੇ ਦੇਖਦਾ ਆਂਧਰਾ ਪ੍ਰਦੇਸ਼ ਦੇ ਅੰਦਰ ਲੋਕਾਂ ਨੂੰ ਪਤਾ ਹੀ ਨਹੀਂ, ਓਪੀਐਮ ਬਾਰੇ ਵੀ ਨਹੀਂ ਪਤਾ, ਚਿੱਟਾ ਤੇ ਨਾਂ ਹੀ ਨਹੀਂ ਸੁਣਿਆ ਉਹਨਾਂ ਨੇ, ਫਿਲਮ ਜਦ ਤੱਕ ਨਹੀਂ ਆਈ ਸੀਗੀ। Keep going down in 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 India, ਜਾਂ ਤੁਸੀਂ ਈਸਟ ਚਲੇ ਜਾਓ, ਵੈਸਟ ਚਲੇ ਜਾਓ, ਉੱਥੇ ਨਸ਼ੇ ਦੇ ਬਾਰੇ ਜ਼ਿਆਦਾ ਹੈ ਹੀ ਨਹੀਂ ਹੈ। ਈਵਨ ਜਿਹੜੇ ਸਾਡੇ ਪ੍ਰੋਫੈਸ਼ਨਲੀ ਟਰੀਟਮੈਂਟ ਕਰਦੇ ਨੇ, ਉਹਨਾਂ ਦੇ ਵਾਸਤੇ ਵੀ ਕੋਈ ਉਨੇ ਮਰੀਜ਼ ਨਹੀਂ ਹੁੰਦੇ ਜਿੰਨੇ ਅਸੀਂ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਏਰੀਏ ਦੇ ਅੰਦਰ ਦੇਖਦੇ ਹਾਂ।
ਇਹ ਜਾਣੀ ਕਿ ਆਪਾਂ ਇਹਨੂੰ ਸਿੱਧੇ ਤੌਰ 'ਤੇ ਤੁਸੀਂ ਕਿਹਾ ਕਿ ਇੱਕ ਬਿਮਾਰੀ ਹੈ, ਇਹਨੂੰ ਬਿਮਾਰੀ ਦੇ ਤੌਰ 'ਤੇ ਲੈਣਾ ਚਾਹੀਦਾ। ਜੇ ਅਸੀਂ ਆਮ ਤੌਰ 'ਤੇ ਦੇਖੀਏ, ਨੌਜਵਾਨ ਕਾਫੀ ਰੁਝਾਨ ਇਹਦਾ ਨਸ਼ੇ ਦਾ ਵੱਧ ਚੁੱਕਾ। ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ, ਪਿਛਲੇ ਦਿਨਾਂ ਦੇ ਵਿੱਚ ਮੌਤਾਂ ਵੀ ਬਹੁਤ ਸਾਰੀਆਂ ਹੋਈਆਂ। ਅਤੇ ਕਾਰਨ ਕੀ ਸਮਝਦੇ ਹੋ ਕਿ ਉਹ ਤੁਹਾਡੇ ਹਿਸਾਬ ਦੇ ਨਾਲ ਨਸ਼ਾ ਕਿਉਂ ਵੱਧਦਾ, ਕੀ ਕਾਰਨ ਹੁੰਦੇ ਨੇ ਅਤੇ ਮੇਜਰ ਕਾਰਨ ਕੀ ਹੁੰਦੇ ਨੇ?
ਦੇਖੋ, ਸਭ ਤੋਂ ਵੱਡਾ ਕਾਰਨ ਹੈ ਅਵੇਲੇਬਿਲਿਟੀ। ਅਵੇਲੇਬਿਲਿਟੀ ਜਿਸ ਜਿਸ ਨੂੰ ਅਸੀਂ ਸੋਸ਼ਲ ਕਾਰਨ ਕਹਿੰਦੇ ਨੇ। ਹਮੇਸ਼ਾ ਜਿਹੜੀ ਚੀਜ਼ ਅਵੇਲੇਬਲ ਰਹੇਗੀ, ਉਹਦਾ ਯੂਜ਼ ਵੀ ਜ਼ਿਆਦਾ ਰਹੇਗਾ। ਜਿਤਨਾ ਜ਼ਿਆਦਾ ਯੂਜ਼ ਰਹੇਗਾ, ਉਤਨੀ ਜ਼ਿਆਦਾ ਅਵੇਲੇਬਿਲਿਟੀ ਰਹੇਗੀ। Simple demand and supply ratio ਹੈਗੀ ਹੈ, ਕਿਉਂਕਿ ਇਸ ਪੰਜਾਬ ਦੀ ਹਿਸਟਰੀ ਹੈਗੀ ਐਡਿਕਸ਼ਨ ਦੀ। ਜੇ ਤੁਸੀਂ ਹਿਸਟੋਰੀਕਲੀ ਵੀ ਦੇਖੋ ਤਾਂ ਨਸ਼ਾ ਹਮੇਸ਼ਾ ਪੰਜਾਬ ਦੇ ਅੰਦਰ ਜੁੜਿਆ ਰਿਹਾ, ਬਹੁਤ ਸੈਂਕੜੋਂ ਸਾਲ ਪਹਿਲਾਂ ਵੀ ਜੇ ਅਸੀਂ ਜਾਈਏ ਇਸ ਪਾਰਟਿਕੂਲਰ ਏਰੀਏ ਦੇ ਅੰਦਰ। ਔਰ ਇਸੇ ਕਰਕੇ ਐਡਿਕਸ਼ਨ ਇਸ ਤਰ੍ਹਾਂ ਦੇ ਲੋਕਾਂ ਨੂੰ ਜੈਨੇਟਿਕਲੀ ਵੀ ਜ਼ਿਆਦਾ ਹੁੰਦੀ ਹੈ, ਠੀਕ ਹੈ, ਐਨਵਾਇਰਮੈਂਟਲੀ ਵੀ ਜ਼ਿਆਦਾ ਹੁੰਦੀ ਹੈ ਔਰ ਅਵੇਲੇਬਿਲਿਟੀ ਵੀ ਜ਼ਿਆਦਾ ਹੈਗੀ, ਪਰਸਨੈਲਿਟੀ ਵੀ ਬਹੁਤ ਜ਼ਿਆਦਾ ਟਰਾਈ ਐਕਸਪੈਰੀਮੈਂਟ ਕਰਨੇ ਦੀ ਬਹੁਤ ਜ਼ਿਆਦਾ ਹੁੰਦੀ ਪੰਜਾਬ ਦੇ ਅੰਦਰ ਨਾ। ਤਾਂ ਹੀ ਤਾਂ ਅਸੀਂ ਈਵਨ ਅਸੀਂ ਵਰਲਡ ਵਾਈਡ ਵੀ ਇਹ ਚੀਜ਼ ਦੇਖਦੇ ਹੈਗੇ ਕਿ ਜਦੋਂ ਪੰਜਾਬ ਦੇ ਬੰਦੇ ਦੂਸਰੇ ਦੇਸ਼ 'ਚ ਜਾਂਦੇ ਨੇ, ਬਹੁਤ ਛੇਤੀ ਕਲਚਰ ਨੂੰ ਅਡੋਪਟ ਕਰ ਲੈਂਦੇ ਨੇ।
ਜਦਕਿ ਉਹੀ ਇਨਸਾਨ ਇੰਡੀਆ ਦੇ ਅੰਦਰ, ਲੈਟ ਸੇ ਤਾਮਿਲਨਾਡੂ ਤੋਂ ਜਾਏਗਾ ਜਾਂ ਵੈਸਟ ਬੰਗਾਲ ਤੋਂ, ਉਹ ਨਹੀਂ ਕਰਨਗੇ ਇਤਨੀ ਜਲਦੀ।
ਬਿਲਕੁਲ, ਪੰਜਾਬੀਆਂ ਦੀ ਹਮੇਸ਼ਾ ਆਦਤ ਰਹੀ ਆ ਉੱਜੜ ਕੇ ਵਸਣ ਦੀ, ਕਿਉਂਕਿ ਇਹ ਬਾਰਡਰ ਸਟੇਟ ਰਹੀ ਆ, ਦੁਆਰ ਰਿਹਾ ਇੰਡੀਆ ਦਾ ਵੀ, ਜਿੰਨੇ ਵੀ ਹਮਲੇ ਹੋਏ ਇੱਧਰ ਦੀ ਹੋਏ। ਇਹਨਾਂ ਨੂੰ ਉੱਜੜ ਕੇ ਵਸਣ ਦੀ ਆਦਤ ਛੇਤੀ ਆ, ਇਸ ਕਰਕੇ ਛੇਤੀ ਅਡੋਪਟ ਕਰ ਲੈਂਦੇ ਹਰੇਕ ਚੀਜ਼ ਨੂੰ। ਤੁਸੀਂ ਵੀ ਕਿਹਾ ਕਿ ਜਿੱਦਾਂ ਨੌਜਵਾਨਾਂ ਦੇ ਵਿੱਚ ਵੀ ਇਹ ਹੁੰਦਾ ਵੀ ਟੈਸਟ ਕਰਕੇ ਦੇਖੀਏ, ਟੇਸਟ ਕਰਕੇ ਦੇਖੀਏ, ਇਹ ਵੀ ਕਿਤੇ ਨਾ ਕਿਤੇ ਕਾਰਨ ਆ, ਅਵੇਲੇਬਿਲਟੀ ਵੀ ਇੱਕ ਕਾਰਨ ਆ। ਤੁਹਾਡੇ ਤੋਂ ਬਹੁਤ ਸਾਰੇ ਪੇਸ਼ੈਂਟ ਇੱਦਾਂ ਦੇ ਆਉਂਦੇ ਹੋਣੇ ਨੇ, ਕਿੱਦਾਂ ਟਰੀਟ ਕਰਦੇ ਹੋ ਜੇ ਅਸੀਂ, ਕਿਉਂਕਿ ਕਈ ਨੌਜਵਾਨ ਤਾਂ ਇਹਨੂੰ ਬਿਮਾਰੀ ਸਮਝਦੇ ਨਹੀਂ, ਉਹ ਇਲਾਜ ਕਰਵਾਉਣਾ ਹੀ ਨਹੀਂ ਚਾਹੁੰਦੇ ਆਪਣਾ।
ਦੇਖੋ, ਕਿਸੇ ਵੀ ਇਨਸਾਨ ਨੂੰ ਅਗਰ ਐਡਿਕਸ਼ਨ ਹੈ ਨਾ, ਅਸੀਂ ਕਹਿੰਦੇ ਹਾਂ ਐਜ਼ ਏ ਪ੍ਰੋਫੈਸ਼ਨਲ, ਐਡਿਕਸ਼ਨ ਦੇ ਬੰਦੇ ਦੇ ਤਿੰਨ ਹੀ ਰਸਤੇ ਨੇ ਅੱਗੇ ਚੱਲ ਕੇ। ਇੱਕ ਤੇ ਜਾਂ ਤੇ ਉਹ ਨਸ਼ਾ ਕਰਦੇ ਕਰਦੇ ਸਿੱਧਾ ਮਰੇਗਾ, ਉਹਦੀ ਲਾਈਫ ਸਪੈਨ ਘਟੀ ਜਾਂਦਾ ਹੈਗਾ। ਉਹਦਾ ਲਾਈਫ ਸਪੈਨ ਡਿਪੈਂਡ ਕਰਦਾ ਨਸ਼ਾ ਕਿਹੜਾ ਕਰਦਾ ਬੰਦਾ। ਇੱਕ ਤੇ ਹੁੰਦਾ ਡਾਇਰੈਕਟ ਡਿਜ਼ੀਜ਼ ਹੋਈ, ਬੰਦਾ ਮਰ ਗਿਆ। ਦੂਸਰਾ ਇਨਡਾਇਰੈਕਟ ਕਾਜ਼ ਹੁੰਦਾ ਐਕਸੀਡੈਂਟਸ। ਜੇ ਤੁਸੀਂ ਐਕਸੀਡੈਂਟਸ ਨੂੰ ਸਟੱਡੀ ਕਰਨਾ ਸ਼ੁਰੂ ਕਰੋ ਤਾਂ ਅੱਧੇ ਤੋਂ ਜ਼ਿਆਦਾ ਐਕਸੀਡੈਂਟ ਕਿਸੇ ਨਾ ਕਿਸੇ ਨਸ਼ੇ ਦੇ ਨਾਲ ਜੁੜੇ ਹੁੰਦੇ ਨੇ, ਠੀਕ ਹੈ। ਇੱਕ ਰਸਤਾ ਤੇ ਇਹ ਹੈ ਕਿ person go straight to the, ਠੀਕ ਹੈ ਨਾ, ਡੈਥ। ਦੂਸਰਾ ਇਹ ਕਿ ਉਹਨੂੰ ਕੋਈ ਨਾ ਕੋਈ ਬਿਮਾਰੀ ਲੱਗ ਜਾਣੀ ਹੈ। ਜਦੋਂ ਉਹਨੂੰ ਬਿਮਾਰੀ ਲੱਗੇਗੀ, ਉਹ ਤੇ ਉਹਨੇ ਅਲਟੀਮੇਟਲੀ ਕਿਸੇ ਨਾ ਕਿਸੇ ਡਾਕਟਰ ਕੋਲ, ਹਸਪੀਟਲ 'ਚ ਜਾਣਾ ਹੀ ਜਾਣਾ ਹੈ। ਉਹ ਸਟੇਜ ਹੁੰਦੀ ਹੈ ਜਿੱਥੇ ਉਸ ਬਿਮਾਰੀ ਨੂੰ ਡਾਇਗਨੋਸ ਕਰਕੇ ਐਡਿਕਸ਼ਨ ਨੂੰ ਫੋਕਸ ਕੀਤਾ ਜਾਵੇ ਟਰੀਟਮੈਂਟ ਦੇ ਅੰਦਰ ਕਾਜ਼ ਨੂੰ। ਔਰ ਥਰਡ ਹੁੰਦਾ ਕਿ ਉਹ ਪੇਸ਼ੈਂਟ ਖੁਦ ਤੋਂ ਇੱਕ ਡਾਕਟਰ ਕੋਲ ਆਵੇ ਕਿ ਜੀ ਮੈਨੂੰ ਇਹ ਪ੍ਰੋਬਲਮ ਹੈਗੀ ਹੈ ਔਰ ਮੈਂ ਆਪਣਾ ਇਲਾਜ ਕਰਾਉਣਾ ਚਾਹੁੰਦਾ ਹੈਗਾ। ਸਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਨੇ ਪਿਛਲੇ ਇਤਨੇ ਸਾਲਾਂ ਤੋਂ, ਜਾਂ ਤੇ ਉਹ ਜਦੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ ਆਪਣੀ ਤਕਲੀਫ ਦੇ ਨਾਲ ਤਾਂ ਆਉਂਦੇ ਨੇ, ਜਾਂ ਉਹ ਉਸ ਸਟੇਜ 'ਤੇ ਆਉਂਦੇ ਨੇ ਜਦੋਂ ਉਹਨਾਂ ਨੂੰ ਕੋਈ ਨਾ ਕੋਈ ਮੈਡੀਕਲ ਕੰਪਲਿਕੇਸ਼ਨ ਹੋ ਗਈ, ਉਸ ਸਟੇਜ 'ਤੇ ਆਉਂਦੇ ਨੇ। ਤੀਸਰਾ, ਜਦੋਂ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਅਸੀਂ ਦੇਖਿਆ ਪਿਛਲੇ ਦਸ ਇੱਕ ਸਾਲ ਤੋਂ ਕਿ ਬੰਦਾ ਨਸ਼ਾ ਕਰ ਰਿਹਾ, ਸਡਨਲੀ ਕਿ ਸਰ ਮੇਰੀ ਬਾਹਰ ਜਾਣ ਦੀ ਫਾਈਲ ਲੱਗੀ ਹੈ, ਠੀਕ ਹੈ ਨਾ, now he want to go abroad, ਤੇ ਉਹ ਕਹਿੰਦਾ ਵੀ ਮੇਰਾ ਹੁਣ ਨਸ਼ਾ ਛਡਾ ਦਿਓ। ਚੌਥਾ ਹੁੰਦਾ ਮੇਰਾ ਮੈਰਿਜ ਹੋਣੇ ਵਾਲੀ ਹੈ, ਠੀਕ ਹੈ ਕਿ ਨਹੀਂ ਹੈ? ਤੇ ਇਹ ਨਏ ਰੀਜ਼ਨ ਨੇ ਜਿਹੜੇ ਕਿ ਜਿਸ ਕਰਕੇ ਬੰਦੇ ਆਪਣੇ ਟਰੀਟਮੈਂਟ ਕਰਾਉਣ ਆਉਂਦੇ ਨੇ। ਐਜ਼ ਏ ਪ੍ਰੋਫੈਸ਼ਨਲ ਸਾਡੀ ਹਮੇਸ਼ਾ ਇੱਕ ਡਿਊਟੀ ਹੈ ਕਿ ਹਰ ਇਨਸਾਨ ਨੂੰ ਅਵੇਅਰਨੈਸ ਕੀਤੀ ਜਾਵੇ। ਅਸੀਂ ਦੇਖੀਏ ਪਿਛਲੇ ਦਿਨਾਂ 'ਚ, ਪਿਛਲੇ ਐਟਲੀਸਟ ਦੋ ਸਾਲਾਂ 'ਚ ਮੈਂ ਦੇਖ ਰਿਹਾ ਅਖਬਾਰ ਦੇ ਅੰਦਰ ਕੰਟੀਨਿਊਅਸਲੀ ਐਡਵਰਟੀਜ਼ਮੈਂਟ ਆਉਂਦੀ ਹੈ ਗੌਰਮੈਂਟ ਦੀ ਤਰਫੋਂ। ਬਹੁਤ ਤਰ੍ਹਾਂ ਤਰ੍ਹਾਂ ਦੇ ਡੀ ਐਡਿਕਸ਼ਨ ਸੈਂਟਰਸ ਖੁੱਲ੍ਹੇ ਨੇ, ਪ੍ਰਾਈਵੇਟ ਵੀ ਖੁੱਲ੍ਹੇ ਨੇ, ਗੌਰਮੈਂਟ ਵੀ ਖੁੱਲ੍ਹੇ ਨੇ, ਓ ਪੀ ਡੀ ਸੈਂਟਰਸ ਵੀ ਖੁੱਲ੍ਹੇ ਨੇ, ਰਿਹੈਬਿਲਿਟੇਸ਼ਨ ਸੈਂਟਰਸ ਵੀ ਖੁੱਲ੍ਹੇ ਨੇ। ਅਤੇ ਇਹ ਸਾਰੇ ਸਾਰੇ ਕੀ ਸ਼ੋਅ ਕਰਦੇ ਨੇ ਕਿ ਪੰਜਾਬ ਦੇ ਅੰਦਰ ਇੱਕ ਸਮੱਸਿਆ ਹੈ ਜਿਹਦੇ ਵਾਸਤੇ ਹਰ ਤਰ੍ਹਾਂ ਦੇ ਲੋਕੀ ਲੱਗੇ ਨੇ ਕਿ ਇਸ ਚੀਜ਼ ਤੋਂ ਬਾਹਰ ਨਿਕਲਿਆ ਜਾਵੇ। ਬਾਕੀ ਸਰਵਿਸਿਜ਼, ਜਿਸ ਤਰ੍ਹਾਂ ਮੈਂ ਉਹ ਵੀਡੀਓ ਦੀ ਗੱਲ ਕਰ ਰਿਹਾ ਕਿ ਸਰਵਿਸ ਡਿਲੀਵਰੀ ਹੈ ਕਿ ਕਿਸੇ ਜਗ੍ਹਾ ਸਰਵਿਸ ਡਿਲੀਵਰੀ ਹੋ ਰਹੀ ਹੈ, ਕਿਸੇ ਜਗ੍ਹਾ ਨਹੀਂ ਹੋ ਰਹੀ ਹੈ।
ਤੇ ਇਹ ਕੁਝ ਇੱਕ ਸਿਸਟਮਸ ਹੈਗੇ ਨੇ, ਗੌਰਮੈਂਟ ਸਿਸਟਮ ਦੇ ਇੱਕ ਅਲੱਗ ਸਿਸਟਮ ਨਾਲ ਆਪਰੇਟ ਕਰਦੇ ਨੇ, ਠੀਕ ਹੈ ਨਾ? ਬਟ ਓਵਰਆਲ ਮੈਂ ਕਹਾਂਗਾ ਕਿ ਹਮੇਸ਼ਾ ਇੱਕ ਮੋਟੀਵੇਸ਼ਨ ਕਰਦੇ ਰਹਿਣੀ ਚਾਹੀਦੀ ਪੇਸ਼ੈਂਟ ਦੇ ਅੰਦਰ। ਜਦੋਂ ਵੀ ਉਸਨੂੰ ਨਸ਼ੇ ਦੇ ਬਾਰੇ ਅਵੇਅਰਨੈਸ ਹੋਵੇ, ਫੈਮਿਲੀ ਨੂੰ ਪਤਾ ਚੱਲੇ, ਇਮੀਡੀਏਟਲੀ ਆਪਣੀ ਤਰਫੋਂ ਅਟੈਂਪਟ ਜ਼ਰੂਰ ਕਰਨਾ ਚਾਹੀਦਾ ਕਿ ਉਸਨੂੰ ਦੱਸੇ ਕਿ ਭਾਈ you are, ਕਿ ਤੁਸੀਂ ਨਸ਼ੇ ਕਰ ਰਹੇ ਹੋ, ਇਹਦਾ ਇਲਾਜ ਹੈ, ਇਲਾਜ ਪੋਸੀਬਲ ਹੈਗੇ। ਬੜੇ ਅੱਛੇ ਐਗਜ਼ਾਮਪਲਸ ਨੇ ਜਿਹੜੇ ਜਿਹੜੇ ਲੋਕੀ ਜਿਸ ਨੂੰ ਰੋਲ ਮਾਡਲ ਕਹਿੰਦੇ, ਸੰਜੇ ਦੱਤ ਦਾ ਤੁਸੀਂ ਦੇਖਿਆ ਕਿ ਨਾ, ਬੜੇ ਅੱਛੇ ਅੱਛੇ ਰੋਲ ਮਾਡਲਸ ਨੇ ਜਿਹੜੇ ਨਸ਼ੇ ਨੂੰ ਛੱਡ ਕੇ ਬਹੁਤ ਕੁਝ ਅਚੀਵ ਕੀਤਾ ਗਿਆ ਹੈਗਾ। ਤੇ everybody has to make an attempt.
ਜਿੱਦਾਂ ਤੁਸੀਂ ਗੱਲ ਕੀਤੀ ਕਿ ਸਰੀਰ ਦੇ ਵਿੱਚ ਵੀ ਕੁਝ ਬਦਲਾਵ ਆ ਜਾਂਦੇ ਨੇ ਜਾਂ ਕੁਝ ਉਹਨਾਂ ਦੇ ਮਾਨਸਿਕ ਤੌਰ 'ਤੇ ਵੀ ਬਦਲਾਵ ਆ ਜਾਂਦੇ ਨੇ। ਨੌਜਵਾਨ, ਇਹ ਸਭ ਤੋਂ ਵੱਡਾ ਕਾਰਨ ਹੈ ਕਿ ਉਹ ਮੰਨਣ ਨੂੰ ਤਿਆਰ ਨਹੀਂ ਹੁੰਦੇ ਕਿ ਸਾਨੂੰ ਕੋਈ ਬਿਮਾਰੀ ਹੈ, ਕਿਉਂਕਿ ਨਸ਼ਾ ਇੱਕ ਲੱਤ ਲੱਗ ਜਾਂਦੀ ਹੈ ਉਹਨਾਂ ਨੂੰ, ਫਿਰ ਜਿਹਨੂੰ ਛੱਡ ਨਹੀਂ ਪਾਉਂਦੇ। ਪਰਿਵਾਰਕ ਮੈਂਬਰਾਂ ਦੀ ਇਹ ਬੜੀ ਚਿੰਤਾ ਰਹੀ ਹੈ ਕਿ ਉਹ ਡਾਕਟਰਾਂ ਦੇ ਕੋਲ ਲਿਜਾ ਨਹੀਂ ਪਾਉਂਦੇ, ਉਹਨਾਂ ਨੂੰ ਕੰਪੈਲ ਨਹੀਂ ਕਰ ਪਾਉਂਦੇ ਜਾਂ ਉਹਨਾਂ ਨੂੰ ਮਨਾ ਨਹੀਂ ਪਾਉਂਦੇ। ਫਿਰ ਪਰਿਵਾਰਕ ਮੈਂਬਰ ਕਿੱਦਾਂ ਇਸ ਨਸ਼ੇ ਦੀ ਜਿਹੜੀ ਲੱਤ ਹੈ ਉਹਨੂੰ ਕਿੱਦਾਂ ਘਰ ਦੇ ਵਿੱਚ ਰਹਿ ਕੇ ਸ਼ੁਰੂਆਤੀ ਦੌਰ ਦੇ ਵਿੱਚ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ? ਪਰਿਵਾਰਕ ਮੈਂਬਰ ਕਿੱਦਾਂ ਕੋਸ਼ਿਸ਼ ਕਰ ਸਕਦੇ ਨੇ ਤਾਂ ਜੋ ਇੰਨਾ ਕੁ ਉਹਨੂੰ ਸਹੀ ਕਰ ਲੈਣ ਨੌਜਵਾਨ ਜਿਹੜਾ ਵੀ ਨਸ਼ੇ ਦੇ ਵਿੱਚ ਹੈ ਕਿ ਉਹ ਡਾਕਟਰ ਤੱਕ ਜਾਣ ਲਈ ਤਿਆਰ ਹੋ ਜਾਵੇ? ਉਹਦੇ ਲਈ ਕਿੱਦਾਂ ਦੀ ਮੋਟੀਵੇਸ਼ਨ ਦੀ ਜ਼ਰੂਰਤ?
ਦੇਖੋ, ਕੀ ਹੁੰਦਾ, ਐਡਿਕਸ਼ਨ ਦੀ ਨਾ ਇੱਕ ਬਹੁਤ ਬੜੀ ਪਹਿਚਾਨ ਹੈ ਡਿਨਾਇਲ। ਡਿਨਾਇਲ ਦਾ ਮਤਲਬ ਹੈ ਕਿ ਐਕਸੈਪਟ ਨਾ ਕਰਨਾ। ਜਿਸ ਤਰ੍ਹਾਂ ਜਿਸ ਤਰ੍ਹਾਂ ਐਡਿਕਸ਼ਨ ਬਣਦੀ ਹੈ ਨਾ, ਤਾਂ ਪੇਸ਼ੈਂਟ ਆਪਣੇ ਆਪ ਨੂੰ ਐਕਸੈਪਟ ਨਹੀਂ ਕਰਦਾ ਕਿ ਮੈਨੂੰ ਇਹ ਪ੍ਰੋਬਲਮ ਹੈ। ਸਿਰਫ ਕੱਲੀ ਇਹੀ ਬਿਮਾਰੀ ਹੈ, ਬਾਕੀ ਜਿਤਨੀ ਵੀ ਬਿਮਾਰੀਆਂ ਹੈਗੀਆਂ ਨੇ, ਐਡਿਕਸ਼ਨ ਇੱਕ ਇੱਕ ਜਾਂ ਇੱਕ ਮਾਨਸਿਕ ਤੌਰ 'ਤੇ ਸਕਿਜ਼ੋਫਰੇਨੀਆ ਬਿਮਾਰੀ ਹੁੰਦੀ ਹੈ ਜਿਹਦੇ ਅੰਦਰ ਇਹ ਕਹਿੰਦਾ ਮਰੀਜ਼ ਨੂੰ ਪਤਾ ਨਹੀਂ ਉਹ ਬਿਮਾਰ ਹੈ, ਬਾਕੀ ਹਰ ਬਿਮਾਰੀ ਬਾਰੇ ਮਰੀਜ਼ ਖੁਦ ਜਾਣਦਾ ਹੈਗਾ, ਠੀਕ ਹੈ। ਪਹਿਲੀ ਗੱਲ ਹੈ ਕਿ ਐਕਸੈਪਟੈਂਸ ਬਾਈ ਦਾ ਫੈਮਿਲੀ। ਬਹੁਤ ਸਾਰੀ ਫੈਮਿਲੀ ਦੇ ਅੰਦਰ ਪਤਾ ਹੁੰਦੇ ਹੋਏ ਵੀ ਐਕਸੈਪਟੈਂਸ ਫੈਮਿਲੀ 'ਚ ਵੀ ਨਹੀਂ ਹੁੰਦੀ ਹੈ। ਜਦੋਂ ਕੋਈ ਕਹਿ ਦੇ ਨਾ ਕਿਸੇ ਨੂੰ ਪਰਿਵਾਰ ਦੇ ਅੰਦਰ ਕਿ ਤੁਹਾਨੂੰ ਲੱਗਦਾ ਤੁਹਾਡਾ ਮੁੰਡਾ ਨਸ਼ਾ ਕਰਦਾ ਹੈਗਾ, ਤੇ ਪਰਿਵਾਰ ਲੜ ਪੈਂਦਾ ਉਹਨਾਂ ਦੇ ਨਾਲ, ਇਨਫੋਰਮੈਂਟ ਦੇ ਨਾਲ। ਉਹ ਕਹਿੰਦਾ ਜੀ ਤੁਸੀਂ ਜਲਦੇ ਹੋ, ਇਸ ਕਰਕੇ ਤੁਸੀਂ ਕਹਿੰਦੇ ਹੋ, ਕਿਉਂਕਿ ਉਹਨਾਂ ਨੂੰ ਵੀ ਐਕਸੈਪਟ ਕਰਨੇ ਨੂੰ ਟਾਈਮ ਲੱਗਣਾ। ਤੇ ਜਦੋਂ ਐਕਸੈਪਟ ਕਰ ਲੈਣ, ਉਹਨਾਂ ਨੂੰ ਪਤਾ ਚੱਲ ਗਿਆ ਹੈਗਾ, ਫਿਰ ਉਹਨੂੰ ਲੱਗਦਾ ਕਿ ਅਸੀਂ ਇਹਦੇ ਜੇ ਮੁੰਡੇ ਨਾਲ ਕੁੜੀ ਨਾਲ ਗੱਲ ਕਰਾਂਗੇ ਉਹ ਅਪਸੈਟ ਹੋ ਜਾਣਗੇ, ਉਹ ਕੀ ਕਹਿਣਗੇ ਨੇ, ਉਹ ਗੁੱਸਾ ਕਰਨਗੇ, ਉਹ ਗੱਲ ਨਹੀਂ ਕਰਨਗੇ। ਇਹ ਸਾਰੀ ਐਪਰੀਹੈਂਸ਼ਨ ਕਰਕੇ ਉਹ ਗੱਲ ਹੀ ਨਹੀਂ ਕਰਦੇ। ਤੇ ਇਹ ਸਾਰੀ ਐਪਰੀਹੈਂਸ਼ਨਸ ਇੱਕ ਪਾਸੇ ਰੱਖ ਦੇਣੀ ਚਾਹੀਦੀ ਹੈ। ਸਟ੍ਰੇਟ ਫਾਰਵਰਡ ਕਮਿਊਨੀਕੇਸ਼ਨ ਕਰਨਾ ਚਾਹੀਦਾ ਹੈਗਾ ਬੱਚਿਆਂ ਦੇ ਨਾਲ ਕਿ ਸਾ ਕਿ ਸਾਨੂੰ ਲੱਗਦਾ ਹੈਗਾ ਕਿ ਤੁਹਾਡਾ ਬਿਹੇਵੀਅਰ ਚੇਂਜ ਹੋ ਰਿਹਾ, ਤੁਹਾਡੇ ਸਿਸਟਮ ਚੇਂਜ ਹੋ ਰਹੇ, ਤੁਹਾਡਾ ਫੈਮਿਲੀ ਟਾਈਮ ਚੇਂਜ ਹੋ ਰਿਹਾ, ਨੀਂਦ ਦਾ, ਖਾਣੇ ਪੀਣੇ ਦਾ ਸਿਸਟਮ ਚੇਂਜ ਹੋ ਰਿਹਾ, ਤੇ ਇਸ ਕਰਕੇ ਜੋ ਵੀ ਪ੍ਰੋਬਲਮ ਹੈ ਵੀ ਮਸਟ ਐਡਰੈਸ that. ਜਦੋਂ ਪੇਸ਼ੈਂਟ ਨੂੰ ਵੀ ਲੱਗੇਗਾ ਨਾ ਕਿ ਮੇਰੇ ਬਾਰੇ ਕੋਈ ਮੇਰਾ ਪਰਿਵਾਰ ਕੰਸਰਨਡ ਹੈ ਔਰ ਉਹਨਾਂ ਨੂੰ ਵੀ ਪਤਾ ਹੈ ਇਸ ਬਾਰੇ, ਬੜੇ ਲੋਕੀ ਆਪਣੇ ਆਪ ਹੀ ਦੇ ਕਮ ਫਾਰਵਰਡ ਕਿ ਫਿਰ ਕਹਿੰਦੇ ਨੇ ਚਲੋ ਮੇਰਾ ਇਲਾਜ ਕਰਾਓ, ਕਿੱਥੇ ਇਲਾਜ ਕਰਾਉਣਾ ਹੈਗਾ। Then they start looking for treatment. ਜਦੋਂ ਲੁੱਕ ਫਾਰਵਰਡ ਕਰਦੇ ਨੇ ਟਰੀਟਮੈਂਟ, ਫਿਰ ਉਸ ਤੋਂ ਬਾਅਦ ਨੈਕਸਟ ਰੋਲ ਬਣਦਾ ਹੈ ਕਾਉਂਸਲਰ ਦਾ ਰੋਲ ਬਣਦਾ ਹੈ, ਸਾਈਕੈਟ੍ਰਿਸਟ ਦਾ ਰੋਲ ਬਣਦਾ, ਸਾਈਕੋਲੋਜਿਸਟ ਦਾ ਰੋਲ ਬਣਦਾ ਕਿ ਉਸ ਮੋਟੀਵੇਸ਼ਨ ਨੂੰ ਹੋਰ ਅੱਗੇ ਲੈ ਕੇ ਜਾਇਆ ਜਾਏ।
ਉਹਨੂੰ ਸਮਝਾਇਆ ਜਾਏ ਕਿ ਐਡਿਕਸ਼ਨ ਕਿਸ ਤਰ੍ਹਾਂ ਪੈਦਾ ਹੁੰਦੀ ਹੈ, ਐਡਿਕਸ਼ਨ ਕਿਸ ਤਰ੍ਹਾਂ ਕਿਸ ਤਰ੍ਹਾਂ ਨੁਕਸਾਨ ਕਰਦੀ ਹੈ ਬ੍ਰੇਨ ਨੂੰ ਅਤੇ ਬਾਡੀ ਨੂੰ ਅਤੇ ਹਾਰਮੋਨਸ ਨੂੰ, ਔਰ ਇਸ ਨੂੰ ਕਿਸ ਤਰੀਕੇ ਨਾਲ ਰਿਕਵਰ ਕੀਤਾ ਜਾਂਦਾ। ਤਿੰਨ ਸਟੈਪ ਮੇਨ ਹੁੰਦੇ ਨੇ ਟਰੀਟਮੈਂਟ ਦੇ ਅੰਦਰ।
ਜਿੱਦਾਂ ਤੁਸੀਂ ਬਿਮਾਰੀਆਂ ਦੀ ਗੱਲ ਕੀਤੀ ਸੀ, ਇੱਕ ਤਾਂ ਹੈਪੇਟਾਈਟਸ ਸੀ ਹੈ ਜਿਹੜੀ ਬਹੁਤ ਵੱਡੇ ਪੱਧਰ 'ਤੇ ਦੇਖਣ ਨੂੰ ਮਿਲਦੀ, ਬਹੁਤ ਸਾਰੇ ਨੌਜਵਾਨਾਂ ਨੂੰ ਇਹ ਹੋ ਜਾਂਦੀ ਹੈ ਕਿਉਂਕਿ ਉਹ ਇੱਕੋ ਜਿਹੜੀ ਸਰਿੰਜ ਹੈ ਜਾਂ ਉਸ ਦਾ ਇਸਤੇਮਾਲ ਕਰਦੇ ਨੇ। ਉਸ ਤੋਂ ਬਾਅਦ ਏਡਸ ਦੀਆਂ ਵੀ ਲੱਛਣ ਕਈ ਨੌਜਵਾਨਾਂ ਦੇ ਵਿੱਚ ਪਾਏ ਜਾਂਦੇ ਨੇ। ਬਹੁਤ ਸਾਰੇ ਨੌਜਵਾਨ, ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਅੰਕੜੇ ਆਏ ਪਿੱਛੇ ਜੇ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਰੇਟ ਵੱਧ ਗਿਆ ਆ ਇਹਨਾਂ ਦਾ, ਕਿਉਂਕਿ ਉਸ ਇੱਕੋ ਸਰਿੰਜ ਇਸਤੇਮਾਲ ਕਰਦੇ ਰਹਿੰਦੇ ਨੇ। ਹੋਰ ਕਿਹੜੀਆਂ ਬਿਮਾਰੀਆਂ ਜਿਹੜੀਆਂ ਨੌਜਵਾਨਾਂ ਨੂੰ ਇਸ ਨਸ਼ੇ ਦੇ ਕਾਰਨ ਲੱਗ ਜਾਂਦੀਆਂ?
ਦੇਖੋ, ਨਸ਼ਾ ਪਹਿਲੀ ਗੱਲ ਹੈ ਕਿਉਂਕਿ ਇਹ ਬਲੱਡ 'ਚ ਜਾ ਕੇ ਪੂਰੀ ਬਾਡੀ ਦੇ ਅੰਦਰ ਪਹੁੰਚਦਾ ਹੈਗਾ ਅਤੇ ਬਾਡੀ ਦਾ ਕੋਈ ਵੀ ਔਰਗਨ ਜਾਂ ਕੋਈ ਵੀ ਸਿਸਟਮ ਇਹੋ ਜਿਹਾ ਨਹੀਂ ਹੈ ਜਿਹੜਾ ਨਸ਼ੇ ਦੇ ਅੰਦਰ ਅਫੈਕਟ ਨਾ ਕਰੇ। ਜੇ ਅਸੀਂ ਮੇਨ ਮੇਨ ਬਿਮਾਰੀਆਂ ਗਿਣਨੀ ਸ਼ੁਰੂ ਕਰੇ ਤਾਂ ਡਰੱਗ ਦੇ ਮੁਤਾਬਿਕ ਬਿਮਾਰੀਆਂ ਹੁੰਦੀ। Let us ਸੇ ਕੋਈ ਬੰਦਾ ਐਲਕੋਹਲਿਕ ਹੈ ਅਤੇ ਉਹਦਾ ਸਟਮਕ ਦੇ ਅੰਦਰ ਗੈਸਟਰਾਈਟਿਸ ਹੋਏਗੀ, ਉਹਨੂੰ ਅਲਸਰ ਹੋਏਗਾ, ਉਹਨੂੰ ਲੀਵਰ ਦੇ ਡਿਸਆਰਡਰ ਹੋਣਗੇ, ਉਹਨੂੰ ਡਾਇਬਟੀਜ਼ ਹੋਏਗੀ, ਠੀਕ ਹੈ ਨਾ। ਫਿਰ ਜਿਹੜਾ ਬੰਦਾ ਇੰਜੈਕਸ਼ਨ ਲਗਾਉਂਦਾ ਹੈਗਾ ਉਹਨੂੰ ਐਚ ਆਈ ਵੀ ਹੋਏਗਾ, ਉਹਨੂੰ ਐਚ ਹੈਪੇਟਾਈਟਿਸ ਦੀ ਟੈਂਡੈਂਸੀ ਵੱਧ ਜਾਂਦੀ ਹੈਗੀ, ਬੜੀ ਤਰ੍ਹਾਂ ਤਰ੍ਹਾਂ ਦੀ ਇਨਫੈਕਸ਼ਨਸ ਹੋ ਜਾਂਦੀ ਹੈ ਸਕਿਨ ਦੇ ਅੰਦਰ, ਐਨਿਊਰਿਜ਼ਮ ਬਣ ਜਾਂਦਾ ਹੈ, ਬਲੱਡ ਨਿਕਲ ਜਾਂਦਾ ਹੈ, ਪੀਪਲ ਡਾਈ ਆਲਸੋ, ਠੀਕ ਹੈ। ਉਸ ਤਰ੍ਹਾਂ ਦੇ ਜਿਸ ਤਰ੍ਹਾਂ ਚਿੱਟੇ ਦੇ ਨਸ਼ੇ ਨੇ, ਬਹੁਤ ਸਾਰੇ ਬੰਦੇ ਜਿਹੜੇ ਇਨਹੇਲ ਕਰਦੇ ਨੇ ਉਹਨਾਂ ਦਾ ਇੱਥੇ ਨੱਕ ਦੇ ਅੰਦਰ ਜਾ ਕੇ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਬ੍ਰੇਨ ਦੇ ਨਾਲ ਨੱਕ ਦਾ ਕਨੈਕਸ਼ਨ ਲੂਜ਼ ਹੋਣ ਲੱਗ ਜਾਂਦਾ ਅਤੇ ਬ੍ਰੇਨ ਦੇ ਅੰਦਰ ਡਾਇਰੈਕਟ ਚੇਂਜਸ ਆਉਣੇ ਲੱਗ ਜਾਂਦੇ ਨੇ। ਸਾਰੇ ਨਸ਼ੇ ਕਿਉਂਕਿ ਬ੍ਰੇਨ ਦੇ ਅੰਦਰ ਘਰ ਕਰਦੇ ਨੇ। ਡਿਪਰੈਸ਼ਨ ਬੜੀ ਕਾਮਨ ਬਿਮਾਰੀ ਹੈ ਇਹੋ ਜਿਹੇ ਪੇਸ਼ੈਂਟਸ ਨੂੰ, ਡਿਪਰੈਸ਼ਨ ਬਹੁਤ ਹੁੰਦਾ, ਐਨਜ਼ਾਈਟੀ, ਪੈਨਿਕ ਅਟੈਕ ਹੁੰਦਾ। ਔਰ ਕਈ ਬਿਮਾਰੀਆਂ ਜਿਸ ਤਰ੍ਹਾਂ ਕੈਨਾਬਿਸ ਹੈਗੀ, ਕੈਨਾਬਿਸ ਭੰਗ ਹੈਗੀ, ਜਿਹੜੇ ਬੰਦੇ ਸਮੋਕ ਕਰਦੇ ਨੇ ਉਹਨਾਂ ਨੂੰ ਸਕਿਜ਼ੋਫਰੇਨੀਆ, ਸਾਈਕੋਸਿਸ ਬਹੁਤ ਹੁੰਦਾ ਹੈਗਾ। ਅਤੇ ਬ੍ਰੇਨ ਦੇ ਅੰਦਰ ਆਲਮੋਸਟ ਹਰ ਡਿਜ਼ੀਜ਼ ਪੋਸੀਬਲ ਹੈਗੀ ਹੈ। ਔਰ ਸੁਸਾਈਡ ਬੜਾ ਕਾਮਨ ਹੁੰਦਾ ਇਹ ਇਹ ਪੇਸ਼ੈਂਟਸ ਦੇ ਅੰਦਰ, ਕਿਉਂਕਿ ਡਿਪਰੈਸ਼ਨ, ਐਡਿਕਸ਼ਨ ਹੁੰਦੀ ਹੈ, ਡਿਪਰੈਸ਼ਨ ਹੁੰਦੀ ਹੈ, ਡੈਥ ਹੁੰਦੀ ਹੈ, ਸੁਸਾਈਡ ਹੁੰਦਾ ਅਤੇ ਤਰ੍ਹਾਂ ਤਰ੍ਹਾਂ ਦੀ ਆਲਮੋਸਟ ਹਰ ਡਿਜ਼ੀਜ਼ ਪੋਸੀਬਲ ਹੈਗੀ ਹੈ। ਦੂਸਰਾ ਇੱਕ ਸੈਕਸੁਅਲ ਰੀਜ਼ਨ ਹੈਗਾ, ਇੱਕ ਸੈਕਸੁਅਲ ਪ੍ਰੋਬਲਮ ਬੜੀ ਬੜੀ ਕਾਮਨ ਹੈਗੀ। ਯੂਥ, ਪੰਜਾਬ ਦੇ ਅੰਦਰ ਜਿਹੜਾ ਯੂਥ ਹੈਗਾ ਉਹਦੇ ਅੰਦਰ ਹਾਰਮੋਨਲ ਚੇਂਜਸ ਹੋ ਜਾਂਦੇ ਨੇ, ਇੰਪੋਟੈਂਸ ਬਹੁਤ ਬੜਾ ਕਾਰਨ ਹੈਗਾ, ਇੱਕ ਸਾਈਕਲ ਬਣ ਜਾਂਦਾ। That is the reason ਉਹ ਓਪੀਐਮ ਲੈਂਦੇ ਨੇ, ਕਾਮਨੀ ਲੈਂਦੇ ਨੇ ਕਿ ਉਹਦੇ ਨਾਲ ਸੈਕਸੁਅਲ ਪਰਫਾਰਮੈਂਸ ਇਨਹਾਂਸਿੰਗ ਡਰੱਗ ਲੈਂਦੇ ਨੇ, but over a period of time almost everybody become impotent.
ਜੀ, ਜਿੱਦਾਂ ਤੁਸੀਂ ਦੱਸਿਆ ਕਿ ਇਹ ਵੀ ਆਦਤ ਬਣ ਜਾਂਦੀ ਹੈ, ਨਾਲ ਵੱਖ-ਵੱਖ ਬਿਮਾਰੀਆਂ ਵੀ ਘੇਰ ਲੈਂਦੀਆਂ। ਇੱਕ ਬਹੁਤ ਜ਼ਿਆਦਾ ਜਿੱਦਾਂ ਤੁਸੀਂ ਦੱਸਿਆ ਕਿ ਪੈਨਿਕ ਹੋ ਜਾਂਦਾ ਬੰਦਾ, ਉਹਦੇ ਨਾਲ ਇੱਕ ਇਹ ਵੀ ਚੀਜ਼ ਦੇਖੀ ਗਈ ਹੈ ਕਿ ਪਰਿਵਾਰ ਦੇ ਨਾਲ ਉਹਦੇ ਜਿਹੜੇ ਰਿਸ਼ਤੇ ਨਾਤੇ ਉਹਨਾਂ ਦੇ ਵਿੱਚ ਵੀ ਫਿੱਕ ਪੈਣਾ ਸ਼ੁਰੂ ਹੋ ਜਾਂਦਾ। ਜਿੱਦਾਂ ਨੌਜਵਾਨ ਵੀ ਗੱਲ ਕਰਦਾ ਸੀ ਉਸ ਵੀਡੀਓ ਦੇ ਵਿੱਚ, ਉਹਨੇ ਵੀ ਕਿਹਾ ਕਿ ਜਿੰਨਾ ਚਿਰ ਮੈਂ ਡਰੱਗ ਨਹੀਂ ਲੈ ਲੈਂਦਾ ਓਨਾ ਚਿਰ ਮੈਨੂੰ ਆਪਣੇ ਬੱਚੇ ਵੀ ਨਹੀਂ ਚੰਗੇ ਲੱਗਦੇ, ਆਪਣੀ ਘਰ ਵਾਲੇ ਵੀ ਨਹੀਂ ਚੰਗੇ ਲੱਗਦੇ, ਪਰਿਵਾਰਕ ਮੈਂਬਰ ਵੀ ਨਹੀਂ ਚੰਗੇ ਲੱਗਦੇ। ਇਹ ਇਹ ਕਿੱਦਾਂ ਇਸ ਚੀਜ਼ ਨੂੰ ਹੈਂਡਲ ਕੀਤਾ ਜਾ ਸਕਦਾ?
ਨਹੀਂ, ਦੇਖੋ ਕੀ ਹੋ ਗਿਆ, ਨਸ਼ਾ ਕੀ ਹੈ, ਕੰਡੀਸ਼ਨਿੰਗ ਹੈ ਬੇਸਿਕਲੀ, ਕੰਡੀਸ਼ਨਿੰਗ, ਕਿਉਂਕਿ ਨਸ਼ੇ ਦੇ ਅੰਦਰ ਜਦੋਂ ਵੀ ਬੰਦਾ ਜਾਂਦਾ ਹੈ ਉਹ ਆਪਣੀ ਹਰ ਇਮੋਸ਼ਨ ਨੂੰ ਉਹਦੇ ਨਾਲ ਜੋੜ ਲੈਂਦਾ। ਉਹ ਖੁਸ਼ ਹੈ ਤਾਂ ਵੀ ਕਰਦਾ, ਉਹ ਦੁਖੀ ਹੈ ਤਾਂ ਵੀ ਕਰਦਾ, ਉਹਨੂੰ ਨੀਂਦ ਨਹੀਂ ਆ ਰਹੀ ਤਾਂ ਵੀ ਕਰੇਗਾ, ਦੋਸਤ ਨੂੰ ਮਿਲਣ ਜਾਣਾ ਤਾਂ ਵੀ ਕਰਨਾ, ਸੈਕਸ ਕਰਨਾ ਤਾਂ ਵੀ ਕਰਨਾ ਹੈਗਾ ਉਸਨੇ। ਦੁੱਖ ਹੋ ਗਿਆ, ਕਈ ਸਾਰੇ ਪੇਸ਼ੈਂਟ ਹੁੰਦੇ, ਉਹ ਪਰਿਵਾਰ 'ਚ ਡੈਥ ਹੋ ਗਈ ਜੀ, ਇਸ ਕਰਕੇ ਪੀ ਲਈ ਅਸੀਂ ਤੇ ਜੀ ਪਰਿਵਾਰ 'ਤੇ ਡੈਥ ਹੋ ਗਈ, ਉਹਨਾਂ ਨੇ ਕਿਹਾ ਕਿ ਥੋੜ੍ਹੀ ਅਫੀਮ ਖਾ ਲੇ, ਠੀਕ ਹੋ ਜਾਏਗਾ। ਸਮਝੇ ਨਾ ਕਿ ਜਦੋਂ ਤੁਸੀਂ ਕਿਸੇ ਦੇ ਨਾਲ ਉਸ ਨਸ਼ੇ ਨੂੰ ਜੋੜਦੇ ਜਾਓਗੇ, ਜੋੜਦੇ ਜਾਓਗੇ, ਜੋੜਦੇ ਜਾਓਗੇ, ਤੇ ਜਿਹੜੇ ਨੋਰਮਲ ਜੋੜ ਹੈ ਜ਼ਿੰਦਗੀ ਦੇ, ਰਿਸ਼ਤਿਆਂ ਦੇ ਜਿਹੜੇ ਨੋਰਮਲ ਜੋੜ ਹੈਗੇ, ਬੱਚਿਆਂ ਨਾਲ ਹੈ, ਬ੍ਰਦਰ ਸਿਸਟਰ ਨਾਲ ਹੈ, ਸੁਸਾਇਟੀ, ਉਹ ਉਤਨੇ ਡਿਸਕਨੈਕਟ ਹੁੰਦੇ ਜਾਣਗੇ। ਇਸੇ ਕਰਕੇ ਉਹਨਾਂ ਨੂੰ ਲੱਗਦਾ ਕਿ ਇਹ ਇਹ ਪੋਸੀਬਲ ਹੀ ਨਹੀਂ ਉਹਨਾਂ ਨੂੰ ਕਨੈਕਟ ਕਰਨਾ। ਫਿਰ ਜਿੱਥੇ ਮਜਬੂਰੀ ਬਣ ਜਾਂਦੀ ਕਨੈਕਟ ਕਰਨਾ, ਤੇ ਪਹਿਲਾਂ ਉਹ ਰਸਤਾ ਡਰੱਗ ਦਾ ਲਏਗਾ, ਉਹਨੇ ਉਸ ਨੂੰ ਲਿੰਕ ਕਰਨਾ ਦੁਬਾਰਾ ਤੋਂ, ਫਿਰ ਤਾਂ ਹੀ ਉਹ ਉਹਦੇ ਨਾਲ ਅੱਗੇ ਕਮਿਊਨੀਕੇਟ ਕਰ ਸਕਦਾ, ਸੁਸਾਇਟੀ ਦੇ ਅੰਦਰ ਚੱਲ ਸਕਦਾ ਹੈ।
ਜਿੱਦਾਂ ਤੁਸੀਂ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਨਸ਼ਾ ਅੱਜ ਦਾ ਨਹੀਂ, ਬਹੁਤ ਪੁਰਾਣਾ ਆ। ਪਹਿਲਾਂ ਅਕਸਰ ਕਹਿ ਦਿੱਤਾ ਜਾਂਦਾ ਵੀ ਰਵਾਇਤੀ ਨਸ਼ਾ ਹੁੰਦਾ ਸੀਗਾ, ਅਫੀਮ ਹੋ ਗਈ, ਡੋਡੇ ਹੋ ਗਏ ਜਾਂ ਹੋਰ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ। ਉਹ ਨੌਜਵਾਨ ਉਸ ਵੇਲੇ ਦੇ ਲੋਕ ਤਾਂ ਕਰਦੇ ਸੀ, ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਉਹ ਉਹਨਾਂ ਨੂੰ ਜ਼ੋਰ ਦੀ ਲੋੜ ਹੁੰਦੀ ਸੀਗੀ, ਉਸ ਹਿਸਾਬ ਦੇ ਨਾਲ ਵਰਤ ਲੈਂਦੇ ਸੀ, ਉਸ ਤੋਂ ਬਾਅਦ ਛੱਡ ਦਿੰਦੇ ਸੀ। ਉਹਨਾਂ 'ਤੇ ਕੋਈ ਕੋਈ ਨਾ ਕੋਈ ਉਹਨਾਂ ਦਾ ਕੰਟਰੋਲ ਹੁੰਦਾ ਸੀ, ਜਾਂ ਆਪਾਂ ਕਹਿ ਸਕਦੇ ਵੀ ਉਹ ਆਪਣੇ ਹਿਸਾਬ ਦੇ ਨਾਲ ਦੇਖ ਲੈਂਦੇ ਸੀ। ਪਰ ਅੱਜ ਕੱਲ੍ਹ ਜਿਹੜੇ ਆ ਸਿੰਥੈਟਿਕ ਡਰੱਗ ਆ ਗਏ ਨੇ, ਇਹ ਬਹੁਤ ਜ਼ਿਆਦਾ ਹਾਰ ਹਾਨੀਕਾਰਕ ਸਾਬਤ ਹੋ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਅਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਡੈਥ ਰੇਟ ਬਹੁਤ ਵੱਧ ਗਿਆ ਨੌਜਵਾਨਾਂ ਦੇ ਵਿੱਚ। ਇਹਨਾਂ ਤੋਂ ਕਿੱਦਾਂ ਇਹਨਾਂ ਦੋਹਾਂ ਦੋਹਾਂ ਨਸ਼ਿਆਂ ਨੂੰ ਆਪਾਂ ਕੰਪੈਰੀਜ਼ਨ ਕਰਦੇ ਹਾਂ ਆਪਸ ਦੇ ਵਿੱਚ, ਦੋਹਾਂ ਦੇ ਜਿਹੜੇ ਨਤੀਜੇ ਆ ਉਹ ਕਿ ਕਿੰਨੇ ਕੁ ਵਿਭਿੰਨ ਹੁੰਦੇ ਨੇ ਆਪਸ ਦੇ ਵਿੱਚ?
ਦੇਖੋ, ਨਸ਼ੇ ਦੇ ਨਾ ਦੋ ਤਰ੍ਹਾਂ ਦੇ ਇਫੈਕਟ ਹੁੰਦੇ ਨੇ। ਇੱਕ ਨਸ਼ਾ ਜਿਹੜਾ ਡਾਇਰੈਕਟ ਇਫੈਕਟ ਕਰਦਾ ਔਰ ਇੱਕ ਨਸ਼ੇ ਦੇ ਅੰਦਰ ਤੁਹਾਨੂੰ ਪਿਓਰ ਨਸ਼ੇ ਨਹੀਂ ਮਿਲਦੇ ਹੈਗੇ। It's a big business world ਦੇ ਅੰਦਰ। ਅਗਰ ਆਪ ਟੌਪ ਬਿਜ਼ਨਸ ਗਿਣਨੇ ਸ਼ੁਰੂ ਕਰੋ ਤਾਂ second business arms and arms ਤੋਂ ਬਾਅਦ ਡਰੱਗਸ ਦਾ ਹੈਗਾ। ਕਿੰਨੀ ਵੱਡੀ ਵੱਡੀ ਕੰਟਰੀਆਂ ਨੇ, ਕਿਤਨੇ ਬੜੇ ਬੜੇ ਲੋਕੀ ਨੇ, ਇਹ ਕੀ ਕਰਦੇ ਨੇ? Then there is a lot of adulteration. ਇੱਕ ਗ੍ਰਾਮ ਇੱਕ ਇੱਕ ਗ੍ਰਾਮ ਚਿੱਟਾ ਜੇ ਬਣਦਾ ਹੈਗਾ ਓਰੀਜਨਲੀ, ਉਹ ਦਸ ਗ੍ਰਾਮ ਬਣ ਕੇ ਵਿਕਦਾ, ਤੇ ਵਿੱਚ ਨੂੰ ਕੀ ਮਿਲੇਗਾ? ਉਹ ਜਿਹੜੀ ਮਿਲਾਵਟਾਂ ਹੁੰਦੀਆਂ ਨੇ, ਉਹ ਸਾਰੇ ਅਡਲਟਰੇਸ਼ਨ ਦੇ ਡਰੱਗਸ ਹੁੰਦੇ ਨੇ, ਨਾਰਕੋਟਿਕਸ ਡਰੱਗਸ ਹੁੰਦੇ ਨੇ, ਹੋਰ ਕੋਈ ਇੰਜੈਕਸ਼ਨ, ਕੋਈ ਪਾਊਡਰ, ਕੋਈ ਨਾ ਕੋਈ ਮਿਕਸ ਕਰਨਗੇ। ਉਹ ਜਿਹੜਾ ਯੂਜ਼ਰ ਹੈ ਉਹਨੂੰ ਤਾਂ ਨਹੀਂ ਪਤਾ ਨਾ ਇਸ ਚੀਜ਼ ਬਾਰੇ, ਉਹਨੂੰ ਤਾਂ ਕਿੱਕ ਚਾਹੀਦੀ ਹੈ। ਤੇ ਇਸ ਕਰਕੇ ਨਏ ਨਏ ਤਰ੍ਹਾਂ ਦੇ ਕੈਮੀਕਲਸ ਹੁੰਦੇ ਨੇ, ਉਹ ਮਿਕਸ ਕਰੇ ਜਾਂਦੇ ਨੇ ਉਹਨਾਂ ਦੇ ਅੰਦਰ, ਉਹਨੂੰ ਡਿਜ਼ਾਈਨ ਕੀਤਾ ਜਾਂਦਾ ਉਹਨਾਂ ਡਰੱਗਸ ਨੂੰ ਤਾਂ ਕਿ ਉਹਦਾ ਇਫੈਕਟ ਵਧੇ ਔਰ ਕੋਸਟ ਘਟੇ ਔਰ ਵਿਕੇ ਮਹਿੰਗੇ। ਤਾਂ ਉਸ ਕਰਕੇ ਬਾਡੀ ਦੇ ਅੰਦਰ ਤਰ੍ਹਾਂ ਤਰ੍ਹਾਂ ਦੇ ਇਫੈਕਟ ਹੁੰਦੇ। ਵੀ ਐਜ਼ ਏ ਪ੍ਰੋਫੈਸ਼ਨਲ ਵੀ ਅਸੀਂ ਦੇਖਦੇ ਹਾਂ ਕਿ ਅਸੀਂ ਮਰੀਜ਼ ਸਾਨੂੰ ਆ ਕੇ ਕਹਿੰਦਾ ਕਿ ਜੀ ਮੈਂ ਤੇ ਇਹ ਮੰਨ ਲਓ ਅਫੀਮ ਦਾ ਨਸ਼ਾ ਕਰਦਾ ਔਰ ਜਾਂ ਮੈਂ ਚਿੱਟੇ ਦਾ ਨਸ਼ਾ ਕਰਦਾ। ਅਸੀਂ ਯੂਰਿਨ ਟੈਸਟ ਕਰਦੇ ਹਾਂ ਉਹਦੇ ਹਰ ਮਰੀਜ਼ ਦਾ। ਜਦੋਂ ਯੂਰਿਨ ਟੈਸਟ ਕਰਦੇ ਹਾਂ ਤਾਂ ਸਾਨੂੰ ਦਿਖਦਾ ਤੇ ਦੋ ਨਸ਼ੇ ਤੇ ਹੋਰ ਪਏ ਨੇ ਇਹਦੇ ਅੰਦਰ। ਉਹ ਨਸ਼ਾ ਦੇ ਤੇ ਟੈਸਟ ਪੋਜ਼ੀਟਿਵ ਆਏਗਾ, ਨਾਲੇ ਦੋ ਤਿੰਨਾਂ ਦੇ ਹੋਰ ਪੋਜ਼ੀਟਿਵ ਆ ਜਾਣਗੇ, ਕਿਉਂਕਿ ਉਹਦੇ ਅੰਦਰ ਮਿਕਸ ਨੇ, ਵੇਚਿਆ ਕਿਸੇ ਹੋਰ ਕਰਕੇ ਕੇ ਜਾਇਆ ਜਾਂਦਾ, ਪਰ ਉਹਦਾ ਯੂਜ਼ ਉਹ ਜਿਹੜੇ ਨੁਕਸਾਨ ਕਰਦੇ ਨੇ ਤੇ ਉਹਨਾਂ ਨੇ ਸਾਰਿਆਂ ਨੇ ਨੁਕਸਾਨ ਕਰਨਾ ਹੈ ਨਾ। ਤੇ ਜਦੋਂ ਟਰੀਟਮੈਂਟ ਅਸੀਂ ਕਰਦੇ ਹਾਂ, ਇਸ ਕਰਕੇ ਸਾਨੂੰ ਬੜਾ ਸਪੈਸੀਫਿਕਲੀ ਦੇਖਣਾ ਪੈਂਦਾ ਵੀ ਕਿਸ ਕਿਸ ਤਰ੍ਹਾਂ ਦੇ ਇਫੈਕਟਸ ਹੋ ਰਹੇ ਨੇ ਉਸ ਮਰੀਜ਼ ਨੂੰ।
ਬਹੁਤ ਜਿਹੜੇ ਵੱਡੇ ਲੈਵਲ 'ਤੇ ਡਰੱਗਸ ਡਿਜ਼ਾਈਨ ਡਰੱਗਸ ਵੇਚਦੇ ਨੇ, ਉਹ ਡਰੱਗ ਨੂੰ ਇੱਕ ਇਸ ਤਰੀਕੇ ਨਾਲ ਵੀ ਡਿਜ਼ਾਈਨ ਕਰਦੇ ਨੇ, ਇਹੋ ਜਿਹੀ ਉਹਦੀ ਕੈਮੀਕਲ ਕੰਪੋਜੀਸ਼ਨ ਬਣਾਉਂਦੇ ਨੇ ਤਾਂ ਕਿ ਉਹ ਡਿਟੈਕਟ ਨਾ ਹੋਵੇ ਯੂਰਿਨ ਦੇ ਅੰਦਰ। ਕੱਲ੍ਹ ਨੂੰ ਕੋਈ ਬੰਦਾ ਜਿਹੜਾ ਨਸ਼ਾ ਸਪਲਾਈ ਕਰ ਰਿਹਾ, ਉਹਨੂੰ ਫੜ ਲਿਆ ਫੋਰ ਐਗਜ਼ਾਮਪਲ ਪੁਲਿਸ ਨੇ, ਉਹ ਪਾਊਡਰ ਉਹਦੇ ਕੋਲ ਮਿਲ ਗਿਆ, ਉਹ ਜਦੋਂ ਪਾਊਡਰ ਉਹਨੂੰ ਚੈੱਕ ਕਰਨਗੇ, ਉਹਦੇ ਅੰਦਰ ਡਰੱਗ ਹੀ ਨਹੀਂ ਆਏਗਾ। ਕਿਉਂਕਿ ਡਰੱਗ ਨਹੀਂ ਆਏਗਾ ਕਿਉਂਕਿ ਡਰੱਗ ਦੇ ਜਿਹੜੇ ਟੈਸਟ ਨੇ ਉਹ ਲਿਮਿਟਿਡ ਨੇ ਔਰ ਉਹਨਾਂ ਨੇ ਉਹ ਡਰੱਗ ਜਿਹੜਾ ਬਣਾਇਆ ਉਹ ਟੈਸਟ 'ਚ ਆਉਂਦਾ ਨਹੀਂ ਹੈਗਾ ਮਿਕਸ, ਤੇ ਉਸ ਨੂੰ ਡਿਜ਼ਾਈਨਰ ਡਰੱਗ ਕਹਿੰਦੇ ਨੇ, ਤਾਂ ਕਿ ਉਹ ਪਿਕਅਪ ਹੀ ਨਾ ਕਰ ਸਕਣ, ਗੌਰਮੈਂਟ ਪਿਕ ਹੀ ਨਹੀਂ ਕਰ ਸਕੇ।
ਮਿਕਸ ਹੋ ਜਾਂਦਾ।
ਇਸ ਕਰਕੇ ਉਹਨੂੰ ਚੇਂਜ ਕਰਦੇ ਰਹਿੰਦੇ ਕੈਮੀਕਲ ਫਾਰਮੂਲੇਸ਼ਨ।
ਜੀ ਜੀ ਤਾਂ ਤੁਸੀਂ ਗੱਲ ਵੀ ਕੀਤੀ ਕਿ ਬਿਜ਼ਨਸ ਬਣ ਗਿਆ, ਫਿਰ ਬਿਜ਼ਨਸ ਦੇ ਵਿੱਚ ਬਿਜ਼ਨਸ ਮਾਈਂਡਡ ਲੋਕ ਆ ਜਾਂਦੇ ਨੇ ਅਤੇ ਉਹ ਆਪਣੇ ਹਿਸਾਬ ਦੇ ਨਾਲ ਕਈ ਕੁਝ ਬਦਲਾਵ ਵੀ ਕਰਦੇ ਨੇ। ਅਤੇ ਮੈਂ ਇਹ ਸਵਾਲ ਸੀਗਾ ਕਿ ਸਿੰਥੈਟਿਕ ਨਸ਼ਾ ਅਤੇ ਜਿਹੜਾ ਰਵਾਇਤੀ ਨਸ਼ਾ, ਜਿੱਦਾਂ ਉਹ ਅਫੀਮ ਹੋ ਗਈ, ਭੁੱਕੀ ਹੋ ਗਈ, ਕੁਝ ਲੋਕ ਇਹਦੀ ਹਮਾਇਤ ਵੀ ਕਰਦੇ ਨੇ ਵੀ ਇਹ ਨਸ਼ਾ ਵਾਪਸ ਲਿਆਓ, ਘੱਟੋ ਘੱਟ ਸਿੰਥੈਟਿਕ ਨਸ਼ਾ ਹੈ ਉਹਦਾ ਜ਼ਿਆਦਾ ਨੁਕਸਾਨ ਆ, ਉਹ ਤੋਂ ਬਚਾਅ ਹੋ ਸਕਦਾ। ਇੱਦਾਂ ਦਾ ਫਰਕ?
ਹਾਂ, ਇਹ ਬਿਲਕੁਲ ਦੋਵਾਂ 'ਚ ਬਹੁਤ ਫਰਕ ਹੈ, ਕਿਉਂਕਿ ਜਿਹੜੇ ਟਰੈਡੀਸ਼ਨਲ ਡਰੱਗ ਹੈ, ਤੁਸੀਂ ਦੇਖੋ ਐਲਕੋਹਲ ਪੂਰੇ ਵਰਲਡ 'ਚ ਆਲਮੋਸਟ ਕਿਉਂ ਕਿਉਂ ਐਕਸੈਪਟੇਬਲ ਹੈ, ਸਮੋਕਿੰਗ ਕਿਉਂ ਐਕਸੈਪਟੇਬਲ ਹੈ, ਕੁਝ ਕੰਟਰੀਜ਼ ਦੇ ਅੰਦਰ ਅਜੇ ਕੈਨੇਬਿਸ ਦੀ ਗੱਲ ਚੱਲ ਰਹੀ ਹੈ, ਕਿਉਂਕਿ ਇਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਨੁਕਸਾਨ ਨੇ ਨਾ ਉਹ ਘੱਟ ਨੇ। ਆਲਮੋਸਟ ਦਸ ਪੰਦਰਾਂ ਪਰਸੈਂਟ ਲੋਕਾਂ ਨੂੰ ਨੁਕਸਾਨ ਹੁੰਦਾ, ਬਾਕੀਆਂ ਨੂੰ ਨਹੀਂ ਹੁੰਦਾ। ਪਰ ਜਿਹੜੇ ਸਿੰਥੈਟਿਕ ਡਰੱਗਸ ਨੇ ਨਾ, ਜਿਹੜੇ ਨਵੇਂ ਡਰੱਗਸ ਨੇ, ਕੈਮੀਕਲ ਡਰੱਗਸ ਨੇ, ਇਹ ਆਲਮੋਸਟ ਹਰ ਇੱਕ ਨੂੰ ਨੁਕਸਾਨ ਕਰਦੇ ਨੇ, ਕਿਉਂਕਿ ਉਹ ਨੁਕਸਾਨ ਜ਼ਿਆਦਾ ਹੈ, ਉਹਨਾਂ ਦੀ ਕੰਪਲਿਕੇਸ਼ਨ ਜ਼ਿਆਦਾ ਹੈ, ਇਸ ਕਰਕੇ ਉਹ ਅਲਾਊਡ ਵੀ ਨਹੀਂ ਹੈ, ਉਹ ਐਕਸੈਪਟੇਬਲ ਵੀ ਨਹੀਂ ਹੈਗੇ ਨੇ। ਇਸੇ ਕਰਕੇ ਮਿਲਾਵਟਾਂ ਵੀ ਇਹਨਾਂ ਦੇ ਅੰਦਰ ਹੀ ਜ਼ਿਆਦਾ ਹੈ, ਕਿਉਂਕਿ ਐਕਸੈਪਟੇਬਲ ਨਹੀਂ, ਇਸ ਕਰਕੇ ਮਿਲਾਵਟ ਦੇ ਅੰਦਰ ਮਿਲਦੇ ਨੇ। ਅਸੀਂ ਵੀ ਜਦੋਂ ਕੰਪਲਿਕੇਸ਼ਨ ਦੇਖੀਏ, ਮੇਰੇ ਕੋਲ ਕੋਈ ਮਰੀਜ਼ ਅਗਰ ਆਵੇ, ਉਹਦੀ ਦਸ ਸਾਲ ਦੀ ਐਲਕੋਹਲ ਇਨਟੇਕ ਹੈ, ਔਰ ਇੱਕ ਬੰਦਾ ਆਵੇ ਦਸ ਸਾਲ ਦੇ ਅਫੀਮ ਖਾਂਦਾ ਹੋਵੇ, ਇੱਕ ਬੰਦਾ ਆਏਗਾ ਉਹ ਜਿਹੜਾ ਦਸ ਸਾਲ ਦੇ ਅੰਦਰ ਸਿੰਥੈਟਿਕ ਡਰੱਗ ਲੈਂਦਾ ਹੋਏਗਾ, ਤੇ ਕੰਪਲਿਕੇਸ਼ਨ 'ਚ ਜ਼ਮੀਨ ਅਸਮਾਨ ਦਾ ਅੰਤਰ ਹੋਏਗਾ। ਇੱਕ ਡਰੱਗ ਕਰਕੇ ਇਫੈਕਟ ਚੇਂਜ ਹੁੰਦਾ ਹੈ, ਦੂਸਰਾ ਇਨਸਾਨ ਦੀ ਬਾਡੀ ਕਰਕੇ ਇਫੈਕਟ ਚੇਂਜ ਹੁੰਦਾ ਹੈ। ਪਹਿਲਾਂ ਲੋਕੀ ਡਰੱਗਸ ਦੇ ਉਹਨਾਂ ਦੇ ਲੈਣੇ ਦੀ, ਅਫੀਮ ਖਾਣੇ ਦੀ ਉਮਰ, ਸ਼ੁਰੂਆਤ ਕਰਨੇ ਦੀ, ਐਲਕੋਹਲ ਦੀ ਸ਼ੁਰੂਆਤ ਕਰਨੇ ਦੀ ਉਮਰ ਜ਼ਿਆਦਾ ਹੁੰਦੀ ਸੀਗੇ। ਅੱਜ ਕੱਲ੍ਹ ਉਮਰ ਬਹੁਤ ਜਲਦੀ ਘੱਟ ਗਈ ਹੈ ਅਤੇ ਬਾਡੀ ਦੀ ਅਜੇ ਪ੍ਰੋਪਰ ਸ਼ੇਪਿੰਗ, ਪ੍ਰੋਪਰ ਫੋਰਮੇਸ਼ਨ ਵੀ ਨਹੀਂ ਹੋਈ, ਸੈਲਸ ਅਜੇ ਪੂਰੇ ਮੈਚੁਰ ਵੀ ਨਹੀਂ ਹੋਏ, ਉਸੇ ਸਟੇਜ ਦੇ ਉੱਤੇ ਸਿੰਥੈਟਿਕ ਡਰੱਗ ਜਾਂਦੇ ਨੇ, ਬ੍ਰੇਕ ਡਾਊਨ ਕਰ ਦਿੰਦੇ ਨੇ। ਇਸ ਕਰਕੇ ਕੰਪਲਿਕੇਸ਼ਨ ਸਿੰਥੈਟਿਕ ਡਰੱਗ ਦੀ ਬਹੁਤ ਬਹੁਤ ਜ਼ਿਆਦਾ ਨੇ as compare to the traditional drug.
ਜੀ, ਵੈਸੇ ਪਹਿਲਾਂ ਉਹ ਤਾਂ ਉਸ ਉਮਰ ਦੇ ਵਿੱਚ ਕਰਦੇ ਸੀ ਨਸ਼ਾ ਜਦੋਂ ਸਰੀਰ ਸਾਥ ਦੇਣਾ ਬੰਦ ਕਰ ਦਿੰਦਾ ਸੀ, ਉਦੋਂ ਕਹਿੰਦੇ ਸੀ ਵੀ ਚਲੋ ਥੋੜ੍ਹਾ ਅਫੀਮ ਖਾ ਲਓ ਅਤੇ ਜ਼ੋਰ ਜ਼ਿਆਦਾ ਲੱਗ ਜਾਏਗਾ, ਹੈ ਨਾ। ਪਰ ਸਿੰਥੈਟਿਕ ਨਸ਼ੇ ਨੇ, ਜਿੱਦਾਂ ਤੁਸੀਂ ਦੱਸਿਆ ਕਿ ਬ੍ਰੇਕ ਡਾਊਨ ਕਰ ਦਿੰਦੇ ਨੇ, ਪਹਿਲੇ ਹੀ ਸਿਸਟਮ ਖਰਾਬ ਕਰ ਦਿੰਦੇ ਨੇ, ਕਿਉਂਕਿ ਨਿਆਮਤ ਹੈ ਸਾਡੀ ਇੱਕ ਬਾਡੀ ਸਾਡੀ, ਹੈ ਨਾ। ਜੇ ਹੁਣ ਅਸੀਂ ਸਿੱਧੇ ਤੌਰ 'ਤੇ ਕੁਝ ਸੁਝਾਅ ਮੰਗੀਏ ਤੁਹਾਡੇ ਤੋਂ, ਬਹੁਤ ਸਾਰੇ ਲੋਕ ਇਸ ਵੇਲੇ ਇਹ ਵੀਡੀਓ ਦੇਖ ਰਹੇ ਹੋਣੇ ਆ, ਉਹਨਾਂ ਲਈ ਸਿੱਧੇ ਸੁਝਾਅ ਕੀ ਨੇ ਕਿ ਨਸ਼ੇ ਤੋਂ ਸਿੱਧੇ ਤੌਰ 'ਤੇ ਕਿੱਦਾਂ ਬਚਿਆ ਜਾ ਸਕੇ? ਜਿਹੜੇ ਨੌਜਵਾਨ ਸ਼ੁਰੂਆਤੀ ਦੌਰ ਦੇ ਵਿੱਚ ਲੱਗ ਗਏ ਨੇ, ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਨੌਜਵਾਨ ਨਸ਼ੇ ਕਰਨ ਲੱਗ ਪਿਆ, ਕਿੱਦਾਂ ਉਹਨਾਂ ਨੂੰ ਇਹ ਤੋਂ ਮੋੜਾ ਯਾਨੀ ਕਿ ਆਪਾਂ ਦਵਾ ਸਕਦੇ ਹਾਂ, ਵਾਪਸ ਕਿੱਦਾਂ ਲਿਆ ਸਕਦੇ?
ਦੇਖੋ, ਕਿਸੇ ਵੀ ਚੀਜ਼ ਨੂੰ ਜੇ ਅਸੀਂ ਚੇਂਜ ਕਰਨਾ ਚਾਹੀਏ ਨਾ, ਸਭ ਤੋਂ ਪਹਿਲਾ ਸਟੈਪ ਹੈ ਉਹਦਾ ਅਵੇਅਰਨੈਸ, ਨੌਲੇਜ ਐਂਡ ਅਵੇਅਰਨੈਸ।
ਸੁਸਾਇਟੀ ਦੇ ਅੰਦਰ ਪਰਿਵਾਰ ਤੋਂ ਲੈ ਕੇ ਔਰ ਗੌਰਮੈਂਟ ਤੱਕ ਆਲਮੋਸਟ ਬਹੁਤ ਜ਼ਿਆਦਾ ਅਵੇਅਰਨੈਸ ਵਧੀ ਜਾ ਰਹੀ ਹੈ। ਲੋਕੀ ਸਕੂਲਾਂ ਦੇ ਅੰਦਰ ਵੀ ਇਹਦੇ ਬਾਰੇ ਗੱਲ ਕਰਦੇ ਨੇ, ਟੀਚਰਸ ਵੀ ਗੱਲ ਕਰਦੇ ਨੇ, ਪਰਿਵਾਰ ਵੀ ਗੱਲ ਕਰਦੇ ਨੇ, ਮੂਵੀਜ਼ ਵੀ ਇਹਦੇ ਉੱਤੇ ਬਣੀਆਂ ਨੇ। ਅਤੇ ਪਹਿਲੀ ਚੀਜ਼ ਅਵੇਅਰਨੈਸ ਹੈ ਕਿ ਡਰੱਗ ਇੱਕ ਬੁਰੀ ਚੀਜ਼ ਹੈ, ਇਹਦੀ ਕੰਪਲੀਕੇਸ਼ਨ ਬਹੁਤ ਜ਼ਿਆਦਾ ਹੈਗੀ, ਇਹਦੇ ਨਾਲ ਕੋਈ ਜ਼ਿੰਦਗੀ ਦਾ ਕੋਈ ਪਹੀਆ ਸਹੀ ਨਹੀਂ ਚੱਲ ਪੈਂਦਾ ਹੈਗਾ। ਪਹਿਲੀ ਚੀਜ਼ ਐਕਸੈਪਟ। ਉਸ ਤੋਂ ਬਾਅਦ ਵੀ ਜਿਹੜੀ ਚੀਜ਼ ਆ ਜਾਂਦੀ ਹੈ, ਉਹਨੂੰ ਇਮੀਡੀਏਟਲੀ ਐਕਸੈਪਟ ਕਰੋ। ਜੇ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ੇ 'ਚ ਕੋਈ ਬੰਦਾ ਫਸ ਗਿਆ, ਉਹਦੇ ਪਰਿਵਾਰ ਨੂੰ ਪਤਾ ਚੱਲ ਗਿਆ, ਤੇ ਸੈਕਿੰਡ ਸਟੇਜ ਹੈ ਕਿ ਉਹਨੂੰ ਇਮੀਡੀਏਟਲੀ ਐਕਸੈਪਟ ਕਰੋ। ਇਮੀਡੀਏਟਲੀ ਐਕਸੈਪਟ ਕਰਨੇ ਤੋਂ ਬਾਅਦ ਉਹਨੂੰ ਇਮੀਡੀਏਟਲੀ ਸੋਲੂਸ਼ਨ ਦੀ ਤਰਫ ਲੈ ਕੇ ਜਾਓ। ਸੋਲੂਸ਼ਨ ਕੋਈ ਇਹ ਨਹੀਂ ਹੈ ਕਿ ਇੱਕ ਦਿਨ ਦੇ ਅੰਦਰ, ਦੋ ਦਿਨ ਦੇ 'ਚ ਪੋਸੀਬਲ ਹੈਗਾ। ਜੋ ਇੱਕ ਸਿਸਟਮ ਬਣੇ ਨੇ ਟਰੀਟਮੈਂਟ ਦੇ, ਸਿਸਟਮ ਬਣੇ ਨੇ ਉਸ ਤੋਂ ਬਾਹਰ ਨਿਕਲਣ ਦੇ, ਉਹਨੂੰ ਐਕਸੈਪਟ ਕਰੋ ਔਰ ਉਸੇ ਤਰੀਕੇ ਨਾਲ ਚਲਦੇ ਚਲਦੇ ਇਸ ਤੋਂ ਬਾਹਰ ਆ ਜਾਓਗੇ ਤੁਸੀਂ।
ਜੀ। ਸੋ ਡਾਕਟਰ ਸਾਹਿਬ ਨੇ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਉਮੀਦ ਕਰਦੇ ਕਿ ਜਿੰਨੇ ਵੀ ਲੋਕਾਂ ਨੇ ਇਹ ਵੀਡੀਓ ਦੇਖੀ ਹੋਣੀ ਆ, ਉਹਨਾਂ ਨੂੰ ਕਾਫੀ ਜਾਣਕਾਰੀ ਮਿਲ ਗਈ ਹੋਣੀ ਹੈ, ਕਿਉਂਕਿ ਨਸ਼ੇ ਨੂੰ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਅਸੈਪਟ ਕਰਨਾ ਸਭ ਤੋਂ ਵੱਡੀ ਚੀਜ਼ ਹੈ। ਜੇ ਅਸੀਂ ਅਸੈਪਟ ਨਹੀਂ ਕਰਦੇ ਤਾਂ ਸਾਡੇ ਫੈਮਿਲੀ ਦੇ ਵਿੱਚ ਜਿਹੜਾ ਵੀ ਬ- ਵਿਅਕਤੀ ਨਸ਼ਾ ਕਰ ਰਿਹਾ ਤਾਂ ਉਹਨੂੰ ਠੀਕ ਕਰ ਪਾਉਣਾ ਸਾਡੇ ਲਈ ਅਸੰਭਵ ਹੋ ਸਕਦਾ। ਡਾਕਟਰ ਸਾਹਿਬ ਦੇ ਅਸੀਂ ਨੰਬਰ ਵੀ ਇਸ ਵੀਡੀਓ ਦੇ ਥੱਲੇ ਜ਼ਰੂਰ ਤੁਹਾਨੂੰ ਦੇ ਦੇਵਾਂਗੇ, ਕਿਉਂਕਿ ਇਹਨਾਂ ਦੇ ਵੱਲੋਂ ਬਹੁਤ ਸਾਰੇ ਮਰੀਜ਼ਾਂ ਦਾ ਇਲਾਜ ਕੀਤਾ ਗਿਆ ਜਿਹੜੇ ਅੱਜ ਆਪਣੀ ਸਹੀ ਤਰੀਕੇ ਦੇ ਨਾਲ ਜ਼ਿੰਦਗੀ ਬਸਰ ਕਰ ਰਹੇ ਨੇ। ਉਮੀਦ ਕਰਦੇ ਹਾਂ ਕਿ ਤੁਹਾਡੇ ਲਈ ਵੀ ਇਹ ਵੀਡੀਓ ਲਾਹੇਵੰਦ ਸਾਬਿਤ ਹੋਵੇ ਤੇ ਤੁਸੀਂ ਵੀ ਡਾਕਟਰ ਸਾਹਿਬ ਤੱਕ ਪਹੁੰਚ ਕੇ ਜਾਂ ਜਿਹੜੇ ਇਹਨਾਂ ਨੇ ਤਰੀਕੇ ਦੱਸੇ ਨੇ ਉਹਨਾਂ ਨੂੰ ਅਪਣਾ ਕੇ ਜਿਹੜਾ ਵੀ ਵਿਅਕਤੀ ਨਸ਼ੇ ਕਰ ਰਿਹਾ ਉਹਨੂੰ ਨਸ਼ੇ ਤੋਂ ਵਾਪਸ ਲੈ ਸਕੋ। ਬਹੁਤ ਬਹੁਤ ਧੰਨਵਾਦ।